ਹਾਏ, ਆ ਤੂੰ ਆ ਜਾ ਕਾਤੇ ਹੋਇਆ ਪਿਆ? ਦੇਖ ਲੈ, ਇਹ ਬਾਲੀ ਬੈਠੀ ਹੋਣੀ ਆ ਸੱਜਰੀ ਸੌਕਣ। ਪਾਥੀਆਂ ਤਾਂ ਐ ਬਾਲਦੀ ਐ ਜਿਵੇਂ ਆਪ ਪੱਥਦੀ ਹੁੰਦੀ ਐ। ਇਹਦੇ ਨਾਲ ਤਾਂ ਮੈਂ ਕਰਦੀ ਆ ਜਾ ਕੇ ਗੱਲ। ਆਪ ਤਾਂ ਮਰ ਗਏ, ਇਹਨੂੰ ਮੜਾਈਲਣ ਨੂੰ ਮੇਰੇ ਗਲ ਪਾ ਗਏ। ਖੜ, ਬਸ ਛੱਡ ਉਹਨੂੰ। ਨਾ ਕੀ ਗੱਲ, ਤੇਰੀ ਮਾਂ ਦੇ ਪੇਕਿਆਂ ਤੋਂ ਮੱਝਾਂ ਆਈਆਂ ਨਾ ਵੀ ਬੂਰੀਆਂ ਕਿੱਲੇ ਤੇ ਬੰਨੀਆਂ ਪੰਗਾਂ ਨੇ, ਠਾਹ ਪੰਨੀ ਪਾਥੀ ਦੇ ਚੁੱਲ੍ਹੇ 'ਚ, ਠਾਹ ਪੰਨੀ ਪਾਥੀ ਦੇ ਚੁੱਲ੍ਹੇ 'ਚ। ਹੈਂ, ਜਿਆਦਾ ਠੰਡ ਲੱਗਦੀ ਤੈਨੂੰ?
ਚਾਚੀ, ਉਹ ਤਾਂ ਅ- ਅੱਗ ਸੇਕਣੀ ਸੀ।
ਨਾ ਭਾਈ, ਤੇਰੇ ਤੇ ਜ਼ਿਆਦਾ ਕੋਰਾ ਡਿੱਗਦਾ ਹੈ, ਤੇਰੇ ਤੇ ਜ਼ਿਆਦਾ ਠੰਡ ਪੈਂਦੀ ਐ ਆ, ਮੈਨੂੰ ਤਾਂ ਕਿਤੇ ਨਹੀਂ ਠੰਡ ਲੱਗਦੀ।
ਚਾਚੀ, ਉਹ ਨਾ ਠੰਡੇ ਪਾਣੀ ਨਾਲ ਭਾਂਡੇ ਧੋ ਕੇ ਆਈ ਸੀਗੀ, ਤਾਂ ਕਰਕੇ ਹੱਥ ਠਰ ਗਏ ਸੀ।
ਦੇਖ ਤਾਂ ਸਹੀ ਕਿੰਨੇ ਨਖਰੇ ਕਰਦੀਆਂ ਹੈ। ਕੁੜੇ ਵੀਰ, ਹੱਥ ਠਰੇ ਹੀ ਨੇ ਠੰਡੇ ਪਾਣੀ ਨਾਲ, ਉਂਗਲਾਂ ਟੁੱਟੀਆਂ ਨਹੀਂ ਹੈਗੀਆਂ। ਆ ਮੈਂ ਤਾਂ ਸਾਰੀ ਜ਼ਿੰਦਗੀ ਕੰਮ ਕਰ ਲਿਆ ਜਾਏ ਖਾਣ ਦਾ, ਪਰ ਤੇਰੇ ਵਰਗੇ ਨਖਰੇ ਨਹੀਂ ਕਦੇ ਕੀਤੇ ਹੈ। ਆ ਪੇਕਿਆਂ ਦੇ ਘਰੇ ਵੀ ਇੰਨਾ ਟਾਈਮ ਕੱਟ ਲਿਆ। ਮੇਰੀ ਮਾਂ ਘੱਟ ਕੰਮ ਕਰਦੀ ਐ ਤੇ ਅਸੀਂ ਵੱਧ ਕਰਦੀਆਂ ਹੁੰਦੀਆਂ ਸੀ। ਨਾਲੇ ਠੰਡ ਤਾਂ ਲੱਗਣੀ ਓ ਆ, ਠੰਡ ਤਾਂ ਆਪੇ ਲੱਗਣੀ ਆ। ਨਾ ਪੈਰਾਂ 'ਚ ਜਰਾਬਾਂ, ਨਾ ਸਿਰ ਤੇ ਟੋਪੀ।
ਚਾਚੀ, ਹੈ ਹੀ ਨਹੀਂ ਜਦੋਂ ਮੇਰੇ ਕੋਲ ਜਰਾਬਾਂ ਤੇ ਟੋਪੀ। ਨਾਲੇ ਤੁਹਾਨੂੰ ਕਿੰਨੇ ਵਾਰ ਤਾਂ ਕਿਹਾ ਵੀ ਬਾਜ਼ਾਰ ਜਾ ਕੇ ਮੈਨੂੰ ਦਵਾ ਲਿਆਓ।
ਟਿਕ ਕੇ ਬਹਿ ਜਾ, ਨਿਚਲੀ ਬਹਿ ਜਾ, ਮਾਰਾਂ ਨਾ ਖਿੱਚ ਕੇ ਜਵਾੜਾਂ ਤੇ ਤੇ ਹੋਠੇ ਰੁੜਦੀ ਜਾਏਗੀ। ਦੇ ਦੇ ਇਹਨੂੰ ਪੈਸੇ। ਤੇ ਪੈਸੇ ਦੇ ਕੇ ਤੈਨੂੰ ਕਰਾਉਣਾ ਕੀ ਐ ਕੁੜੇ? ਪੈਸੇ ਪੱਟਣ ਹੀ ਹੋ ਜਾਣੇ ਆ ਵੀਰ, ਪੈਸੇ ਪੱਟਣ ਹੀ ਹੋ ਜਾਣੇ ਨੇ।
ਫਿਰ ਚਾਚੀ, ਰੋਜ਼ ਮੈਨੂੰ ਵੀ ਤਾਂ ਠੰਡ ਲੱਗਦੀ ਹੈ, ਤੁਸੀਂ ਮੇਰੇ ਬਾਰੇ ਤਾਂ ਭੋਰਾ ਨਹੀਂ ਸੋਚਦੇ। ਨਾਲੇ ਉਹੀ ਪਾਟੇ ਜਿਹੇ ਸੂਟ ਰੋਜ਼ ਪਾਉਂਦੀ ਆਂਗੀ ਮੈਂ, ਠੰਡ ਲੱਗਦੀ ਹੈ ਮੈਨੂੰ ਇਹਨਾਂ 'ਚ।
ਤੈਨੂੰ ਕਿੰਨੀ ਵਾਰ ਆਖਿਆ ਵੀ ਆ ਮੇਰੇ ਸੂਟ ਪਏ ਨੇ ਭਾਈ, ਇਹ ਤੇ ਦੋ ਚਾਰ ਸਲਾਈਆਂ ਮਾਰ ਤੇ ਪਾ ਲੈ, ਫੇਰ ਕੀ ਹੋ ਗਿਆ ਹੈ? ਮੈਂ ਕਿਹੜਾ ਕੋਈ ਬਗਾਨੀ ਆ ਕੁੜ ਕਰਦੀਆਂ, ਤੇਰੀ ਚਾਚੀ ਆ, ਚਾਚੀ ਆ ਤੇਰੀ ਮੈਂ।
ਚਾਚੀ, ਫਿਰ ਘੱਟੋ ਘੱਟ ਦੋ ਸਾਲ ਹੋ ਗਏ, ਮੈਨੂੰ ਇੱਕ ਸੂਟ ਹੀ ਨਵਾਂ ਦਵਾ ਲਿਆ।
ਹੁਣੇ ਨਾ ਤੈਨੂੰ ਖੱਦਰ ਭੰਡਾਰ ਵਾਲਿਆਂ ਤੋਂ ਲਿਆਦਾ ਸੂਟ ਪੜਵਾ ਕੇ ਮੈਂ। ਵੱਡੀ ਆਈ ਆ, ਦੋ ਸਾਲ ਹੋ ਗਏ ਲੀੜਿਆਂ ਨੂੰ, ਦੋ ਸਾਲ ਹੋ ਗਏ। ਨਾ ਤੂੰ ਜਾਣਾ ਕਿਤੇ ਹੈ? ਜਾਣਾ ਕਿਤੇ ਤੈਂ?
ਕਿਉਂ ਨਹੀਂ ਜਾਣਾ ਚਾਚੀ? ਤੈਨੂੰ ਕਿਹਾ ਤਾਂ ਹੈਗਾ ਸੀ ਵੀ ਉਹ ਕਾਲਜ ਜਿਹੇ 'ਚ ਕਰਾ ਦੇ ਮੇਰਾ ਦਾਖਲਾ, ਮੈਂ ਵੀ ਅੱਗੇ ਪੜ੍ਹ ਲੂੰਗੀ।
ਕੁੜੇ ਨਿਚਲੀ ਬਹਿ ਜਾ, ਨਿਚਲੀ ਬਹਿ ਜਾ, ਮੈਂ ਤੈਨੂੰ ਦੱਸਾਂ, ਮੇਰੇ ਤੋਂ ਘਸਾੜਨਾ ਆਪਦਾ ਪਨਮਾਲੀ। ਆਹੋ, ਪੜਨ ਵਾਲੇ ਜਵਾਕਾਂ ਦੇ ਮੂੰਹ ਹੋਰ ਹੁੰਦੇ ਨੇ ਕੁੜੇ, ਜਿਹੜੇ ਵੀਰ ਨੌਕਰੀਆਂ ਲੱਗਣ ਵਾਲੇ ਜਵਾਕ ਹੁੰਦੇ ਉਹਨਾਂ ਦੇ ਮੂੰਹ ਹੋਰ ਹੁੰਦੇ ਨੇ। ਤੂੰ ਜਾਏ ਖਾਣ ਦੀ ਕਹਿ ਕੇ ਮੈਨੂੰ ਕਾਲਜ ਕਿਤੇ ਹੋਰ ਇੱਧਰ ਉੱਧਰ ਨਿਕਲ ਗਈ ਕਿਸੇ ਨਾਲ, ਮੈਂ ਕਿੱਥੇ ਭਾਲੂੰ ਹੈ?
ਚਾਚੀ, ਤੁਹਾਨੂੰ ਇਹ ਜਿਹੀ ਲੱਗਦੀ ਆਂਗੀ ਮੈਂ?
ਹੂੰ, ਲੱਗਦਾ ਤਾਂ ਕੋਈ ਵੀ ਨਹੀਂ ਹੁੰਦਾ। ਨਾਲ ਗੱਲ ਸੁਣ, ਆ ਬਹੁਤੇ ਨਖਰੇ ਜੇ ਨਾ ਕਰ। ਉਹ ਝਾੜੂ ਪੋਚਾ ਕਰਨ ਵਾਲਾ ਪਿਆ ਸਾਰਾ ਹੈ, ਕੱਲ ਮੀਂਹ ਆ ਕੇ ਹਟਿਆ ਜਾਏ ਖੜਦਾ, ਕਿੰਨਾ ਕੁਛ ਹੋਇਆ ਪਿਆ। ਤੁਰ ਜਾ ਇੱਥੋਂ, ਤੈਨੂੰ ਮੈਂ ਕਿਹਾ, ਚੱਲ ਉੱਠ ਜਾ।
ਖੇਖਣ ਕਰਦੀ ਐ। ਨਾਲ ਗੱਲ ਸੁਣ ਮੇਰੀ, ਫੋਨ ਲਿਆ ਕੇ ਫੜਾ ਭਾਈ ਮੇਰਾ, ਮੈਨੂੰ ਤਾਂ ਛੱਤੀ ਸੌ ਕੰਮ ਆ, ਛੱਤੀ ਸੌ ਕੰਮ ਵਾਲਿਆਂ ਦੇ ਫੋਨ ਆਉਂਦੇ ਹੋਣੇ ਨੇ। ਕਿਵੇਂ ਡਸਕ ਕੇ ਦਿਖਾਉਂਦੀ ਆ। ਇੱਥੇ ਤਾਂ ਇੰਨਾ ਟਾਈਮ ਕੱਢ ਲਿਆ, ਕਦੇ ਰੋ ਕੇ ਨਹੀਂ ਦੇਖਿਆ, ਨਾਲੇ ਜ਼ਿੰਦਗੀ ਦੇ ਵਿੱਚ ਇੰਨੇ ਦੁੱਖ ਸੁੱਖ ਸਹਿ ਲਏ ਹੈ, ਰੋਈ ਨਹੀਂ, ਰਵਾ ਚਾਹੇ ਜਿੰਨੇ ਮਰਜ਼ੀ ਦਿੱਤੇ ਹੁਣ। ਹੂੰ ਗੱਲਾਂ ਕਰਦੀ ਆ।
ਦੇਖ ਲੈ ਗੱਗਿਆ, ਕਈ ਦਿਨ ਹੋ ਗਏ ਮੈਨੂੰ ਆਏ ਨੂੰ, ਪਰ ਮੈਨੂੰ ਐ ਲੱਗਦਾ ਕੱਲਾ ਤੈਨੂੰ ਪਤਾ ਵੀ ਮੈਂ ਆ ਗਿਆ, ਪਿੰਡ 'ਚ ਕਿਸੇ ਨੂੰ ਨਹੀਂ ਪਤਾ ਹੈਗਾ।
ਹਾਂ।
ਹੁਣ ਤਾਂ ਪਿੰਡ ਵੀ ਓਪਰਾ ਓਪਰਾ ਜਿਹਾ ਲੱਗਣ ਲੱਗ ਗਿਆ ਸੀਗਾ।
ਆਹੋ, ਫਿਰ ਤੂੰ ਵੀ ਕਈ ਸਾਲਾਂ ਬਾਅਦ ਗੇੜਾ ਮਾਰਿਆ ਨਾ।
ਕਈ ਸਾਲ ਤਾਂ ਕਿਹੜੇ, ਮੈਨੂੰ ਲੱਗਦਾ ਮੈਨੂੰ ਤਾਂ ਹੋ ਗਏ ਨੌ ਸਾਲ ਬਾਈ।
ਅੱਛਾ, ਫਿਰ ਤਾਂ ਵਾਹਵਾ ਹੀ ਹੋ ਗਏ।
ਹੋਰ ਹੁਣ ਨੌ ਸਾਲ ਨੌ ਸਾਲ ਹੋ ਗਏ।
ਹੂੰ।
ਮੈਨੂੰ ਤਾਂ ਹੈ ਵੀ ਨਹੀਂ ਤੀ ਵੀ ਮੈਂ ਆ ਜਾਊਂਗਾ ਪਿੰਡ। ਮੈਨੂੰ ਐ ਤੀ, ਮੈਨੂੰ ਐ ਲੱਗਦਾ ਵੀ ਚੱਕੂ ਬੰਦਾ ਪੁਲਿਸ, ਕਿਉਂ ਹੈਗਾ ਤੀ ਮੈਂ ਦੋ ਨੰਬਰ 'ਚ ਅੱਗੇ ਉੱਥੇ।
ਅੱਛਾ।
ਔਖਾ ਹੋ ਜਾਂਦਾ। ਇੱਕ ਮੈਂ ਤੈਨੂੰ ਹੋਰ ਕਹਿੰਦਾ ਸੀ ਯਾਰ, ਕੋਈ ਗੱਡੀ ਗੁੱਡੀ ਦੇਖ ਲੈ ਯਾਰ, ਆਪਾਂ ਰੈਂਟ ਰੁੰਟ ਤੇ ਚੱਕ ਲੈਣਾ, ਘੁੰਮ ਫਿਰ ਆਵਾਂ ਕਿਸੇ ਪਾਸੇ।
ਆਹੋ, ਮੈਂ ਵੀ ਤੈਨੂੰ ਕਹਿੰਦਾ ਸੀ ਵੀ ਅੱਜ ਨਹੀਂ ਉਧਰ ਆਊਟਲੈਟ ਕੱਢੇ ਹੁੰਦੇ ਗੇੜਾ ਹੰਡਿਆਏ।
ਹਾਂ, ਮੈਂ ਇੱਕ ਯਾਰ ਨਾ ਮੇਰੀ ਰਿਸ਼ਤੇਦਾਰੀ ਆ, ਮੇਰੀ ਭੂਆ ਕੋਲੇ ਜਾ ਕੇ ਆਉਣਾ ਮੈਂ, ਉਹ ਤੋਂ ਬਾਅਦ ਆਪਾਂ ਦੇਖ ਲੈਂਦੇ ਆ ਹਨਾ।
ਹਾਂ ਹਾਂ। ਨਾ ਕੋਈ ਨਾ, ਜਾ ਆ ਤੂੰ, ਰੈਂਟ ਤੇ ਵੀ ਮੈਂ ਪੁੱਛ ਲੈਣਾ।
ਹੋਰ ਆ ਇੱਕ ਉਹ ਵੀ ਚੱਕਰ ਪਤਾ ਕੀ ਹੈ, ਨਹੀਂ ਆਪਾਂ ਅੱਜ ਵੀ ਵਗ ਚੱਲਦੇ ਆਊਟਲੈਟ ਤਾਂ, ਮੇਰਾ ਜਾਣਾ ਬਹੁਤ ਜ਼ਰੂਰੀ ਹੈ ਯਾਰ।
ਅੱਛਾ।
ਪਤਾ ਕੀ ਗੱਲ ਹੈ, ਜਿਹੜੀ ਮੇਰੀ ਭੂਆ ਸੀ ਬਾਈ, ਭੂਆ ਤੇ ਫੁੱਫੜ ਤਾਂ ਹੋ ਗਏ ਸੀ ਮੇਰੇ ਪੂਰੇ, ਇੱਕ ਭੂਆ ਦੀ ਕੁੜੀ ਹੈ ਇਕੱਲੀ, ਤੇ ਇੱਕ ਮੇਰੀ ਛੋਟੀ ਭੂਆ, ਛੋਟੀ ਭੂਆ ਤਾਂ ਚਲੋ ਉਹ ਕੁੜੀ ਦੀ ਚਾਚੀ ਆ, ਉਹ ਭੂਆ ਕਹਿ ਦਿੰਦੇ ਹਾਂ ਅਸੀਂ।
ਹਾਂਜੀ। ਅੱਛਾ। ਠੀਕ ਹੈ। ਹੂੰ ਹੂੰ।
ਯਾਰ ਕਈ ਵਾਰੀ ਮੈਂ ਫੋਨ ਵੀ ਲਾਇਆ ਉਹਨਾਂ ਨੂੰ, ਉਹ ਮੇਰੀ ਗੱਲ ਗੁੱਲ ਹੀ ਨਹੀਂ ਕਰਾਉਂਦੇ ਹੈਗੇ ਯਾਰ ਮੇਰੀ ਭੂਆ ਦੀ ਕੁੜੀ ਨਾਲ। ਮੈਨੂੰ ਐ ਮਹਾ ਯਾਰ ਵੀ ਮੈਂ ਜਾ ਕੇ ਆਵਾਂ ਅੱਜ।
ਉਹ ਕੱਢਿਆ ਗੇੜਾ, ਹਾਲ ਚਾਲ ਪੁੱਛਿਆ ਜ਼ਰੂਰੀ ਆ।
ਹੋਰ ਯਾਰ ਵਿਚਾਰੀ ਨਾ ਵਧੀਆ ਕਰਦੀ ਸੀ ਮੇਰਾ, ਕਿਉਂ ਤੈਨੂੰ ਪਤਾ ਯਾਰ ਅਸੀਂ ਛੋਟੇ ਹੁੰਦੇ ਇਕੱਠੇ ਹੀ ਪਲੇ ਆ, ਤਾਂ ਕਰਕੇ ਪਿਆਰ ਜਿਹਾ ਤਾਂ ਹੁੰਦੀ ਆ ਭੈਣ ਭਾਈ ਦਾ ਯਾਰ। ਮੈਂ ਦੇਖਦਾ ਯਾਰ ਹੁਣ ਜਾ ਕੇ ਆਉਣਾ।
ਆ ਮੈਂ ਗੱਡੀ ਗੁੱਡੀ ਪੁੱਛਦਾ ਫਿਰ ਆਪਾਂ।
ਤੂੰ ਗੱਡੀ ਗੁੱਡੀ ਦਾ ਕਰ ਲੈ ਹੀਲਾ, ਅ, ਆਪਾਂ ਸਾਰੇ ਕਿਤੇ ਘੁੰਮ ਆਵਾਂਗੇ ਯਾਰ, ਤੈਨੂੰ ਪਤਾ ਤਾਂ ਹੈਗਾ ਉੱਥੇ ਜਾ ਕੇ ਜਮਾਂ ਜੀ ਅੱਕਿਆ ਪਿਆ, ਹੁਣ ਤਾਂ ਕਿਸੇ ਪਾਸੇ ਐ ਹੋ ਗਿਆ ਵੀ ਘੁੰਮ ਫਿਰ ਆਈਏ ਯਾਰ।
ਆਪਾਂ ਰਾਜਸਥਾਨ ਕੱਢਾਂਗੇ ਗੇੜਾ ਫਿਰ। ਹੂੰ। ਆਹੋ, ਉੱਥੇ ਤਾਂ ਬੰਨਣ 'ਚ ਰਹਿੰਦਾ ਯਾਰ ਬੰਦਾ।
ਬਾਲਾ ਬਾਨਾ ਗਿਰੀ ਆ ਬਾਈ, ਕੰਮ ਬਸ ਕੰਮ, ਕੰਮ ਤੋਂ ਘਰੇ ਕੰਮ, ਬਸ ਆਹੀ ਕੁਛ ਹੈ।
ਹੂੰ।
ਬਾਕੀ ਉਹ ਸਰਕਲ ਨਹੀਂ ਹੈਗਾ ਤੀ, ਹੁਣ ਇੱਥੇ ਆ ਇੱਥੇ ਸਰਕਲ ਨਹੀਂ ਹੈਗਾ, ਇਕੱਲਾ ਤੈਨੂੰ ਤੈਨੂੰ ਪਤਾ ਵੀ ਮੈਂ ਆਇਆ। ਹੁਣ ਮੈਂ ਪਿੰਡ 'ਚ ਜਾਂਦਾ ਨਾ ਤਾਂ ਮੈਨੂੰ ਕੋਈ ਪਛਾਣਦਾ। ਮੈਂ ਗਿਆ ਤੀ ਮੈਂ ਕੱਲ੍ਹ ਗੇੜਾ ਮਾਰਨ, ਤੇ ਮੈਨੂੰ ਤਾਂ ਕਿਸੇ ਨੇ ਸਿਆਣਾ ਹੀ ਨਹੀਂ ਹੈਗਾ, ਮੇਰੇ ਕਨੀ ਐ ਝਾਕਣ ਵੀ ਇਹ ਕਿੰਨਾ ਦਾ ਮੁੰਡਾ ਹੋਇਆ।
ਅੱਛਾ।
ਫਿਰ ਮੈਂ ਪਿੰਡ 'ਚ ਹੀ ਹੋਰ ਆ, ਮੈਂ ਤਾਂ ਪਿੰਡ 'ਚ ਵੀ ਨਹੀਂ ਗਿਆ, ਮਹਾ ਯਾਰ ਔਖਾ ਹੋ ਜਾਊਗਾ।
ਆਹੋ, ਫਿਰ ਵਾਹਵਾ ਸਾਲ ਲੰਘ ਗਏ ਨਾ।
ਤੇ ਆ ਜਾ ਬਸ ਫਿਰ ਤੂੰ ਦੇਖ ਲੈਂਦੇ ਆ, ਤੂੰ ਗੱਡੀ ਦਾ ਕਰ ਲਈ ਹੀਲਾ, ਮੈਂ ਬਸ ਹਾਂ ਮੈਂ ਭੂਆ ਕੋਲੇ ਜਾਇਆ ਅੱਜ ਹੈ।
ਹਾਂ, ਮੈਂ ਕਰਦਾ ਫਿਰ ਪਤਾ।
ਠੀਕ ਆ ਜਾ ਫਿਰ।
ਚੱਲ ਠੀਕ ਹੈ। ਚੱਲ।
ਸਤਿ ਸ੍ਰੀ ਅਕਾਲ ਬੀਬੀ, ਸਤਿ ਸ੍ਰੀ ਅਕਾਲ। ਹਾਂ ਠੀਕ ਐ ਬਸ, ਉਹ ਆ ਵੀ ਠੀਕ ਆ, ਇੱਥੇ ਫਿਰਦੀ ਪੈਰ ਜੇ ਘਸਾਉਂਦੀ। ਮੋ ਚੱਲ ਕੋਈ ਨੀ, ਉਹਨੂੰ ਛੱਡ, ਤੂੰ ਆਪਦੀ ਦੱਸ ਕਿਵੇਂ ਆ, ਸਿਹਤ ਠੀਕ ਰਹਿੰਦੀ ਬਾਜੀ ਠੰਡ ਤੋਂ? <laughs> ਠੀਕ ਆ। ਕਿਵੇਂ ਫੋਨ ਲਾਇਆ?
ਅੱਛਾ ਨਾ ਮੈਨੂੰ ਐਂ ਦੱਸ, ਪੈਸੇ ਤੈਨੂੰ ਚਾਹੀਦੇ ਆ ਕਿ ਵੀਰੇ ਨੂੰ? ਅੱਛਾ ਵੀਰੇ ਨੂੰ। ਮੇਰੀ ਗੱਲ ਸੁਣ, ਬਹੁਤੀਆਂ ਗੱਲਾਂ 'ਚ ਫਾਇਦਾ ਨੀਗਾ। ਦੇਖ ਮੈਂ ਤਾਂ ਇੱਕੋ ਸਲਾਹ ਦਊਂਗੀ ਵੀ ਪੁਰਾਣਾ ਟਰੈਕਟਰ ਵੇਚ ਕੇ ਨਾ ਜਿੰਨੇ ਕ ਪੈਸੇ ਦਾ ਵਿਕਦਾ ਵੇਚ ਜੋ ਵੇਚ ਦੋ ਉਹਨੂੰ, ਮੁੜ ਕੇ ਫੋਰ ਬਾਈ ਫੋਰ ਲਿਆਓ, ਜਿਹੜੇ ਪੈਸੇ ਘਟਦੇ ਨੇ ਮੇਰੇ ਤੋਂ ਪਵਾ ਲਿਓ। ਪਰ ਭਾਈ ਇੱਕ ਗੱਲ ਆ, ਦੇਖ ਮਾਂ ਤੇਰੇ ਤੇ ਐਤਬਾਰੀ ਆ, ਬਾਈ ਤੇ ਮੈਨੂੰ ਕੋਈ ਐਤਬਾਰੀ ਨਹੀਂ, ਪੈਸੇ ਕਦੋਂ ਮੋੜੇ ਕਦੋਂ ਨਾ ਮੋੜੇ। ਟਰੈਕਟਰ ਲਿਆਓ, ਟਰੈਕਟਰ ਦੀ ਕਾਪੀ ਮੇਰੇ ਨਾਲ ਕਰਾ ਦਿਓ। ਹਾਂ ਲੈ ਮੰਨਣਾ ਕਿਉਂ ਨਹੀਂ ਹੈਗਾ, ਜਦੋਂ ਮੈਂ ਪੈਸੇ ਦਊਂਗੀ ਫਿਰ ਕਾਪੀ ਮੇਰੇ ਨਾਲ ਹੋਵੇ ਨਾ। ਹਾਂ ਚੱਲ ਕੋਈ ਨਹੀਂ, ਰਾਏ ਕਰਕੇ ਦੱਸ ਦਿਓ ਮੈਨੂੰ, ਪੈਸੇ ਪਾ ਦੂਗੀ ਮੈਂ, ਪੈਸੇ ਕੋੜੇ ਹੱਕ ਤੇ ਧਰ ਕੇ ਮਰਨਾ, ਕੋਈ ਗੱਲ ਨੀ, ਚੀਜ਼ ਬਣ ਜੂਗੀ।
ਹੋ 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 ਕੱਢ ਲਾ ਓਏ ਰੱਬਾ ਧੁੱਪਾ।
ਆਹੋ ਠੀਕ ਆ, ਬਸ ਕਾਪੀ ਪੁੱਛ ਲਈ, ਕਾਪੀ ਮੈਂ ਆਪਦੇ ਨਾਂ ਕਰਾਉਂਗੀ। ਚੰਗਾ ਪੁੱਛ ਲੈ।
ਕੀ ਹੋਇਆ? ਕਾਹਦੀ ਕਾਪੀ ਦੀ ਗੱਲ ਕਰਦੇ ਹੋ?
ਕੁਛ ਨਹੀਂ, ਉਹ ਮੇਰੀ ਮਾਂ ਦਾ ਫੋਨ ਆਇਆ, ਕਹਿੰਦੀ ਤੇਰੇ ਭਾਈ ਨੂੰ ਆਖੇ ਪੈਸੇ ਚਾਹੀਦੇ ਨੇ, ਪੁਰਾਣਾ ਟਰੈਕਟਰ ਵੇਚ ਕੇ ਨਵਾਂ ਲਿਆਉਣਾ।
ਹੈਂ? ਅੱਛਾ,
ਮੈਂ ਕਿਹਾ ਵੀ ਜੀ ਸੱਦ ਕੇ ਲਿਆਓ, ਹੈਂ ਵੀ ਸੋ ਪੈਸੇ ਘੱਟਦੇ ਨੇ।
ਹਾਂ, ਪੈਸੇ ਘੱਟਦੇ ਨੇ ਉਹਨਾਂ ਕੋਲੇ ਫਿਰ ਕਿਵੇਂ?
ਮੈਂ ਕਹਿਤਾ ਪੈਸੇ ਮੈਂ ਪਾ ਦੂੰ ਵੀ ਟਰੈਕਟਰ ਫੋਰ ਬਾਈ ਫੋਰ ਲਿਆਓ।
ਹਾਂ,
ਕਹਿੰਦਾ ਕਹਾਂਦਾ ਟਰੈਕਟਰ ਆ ਧੱਕੜਾਂ ਨਾਲੇ ਹਨਾ, ਵੀ ਐ ਰੋਜ਼ ਰੋਜ਼ ਕਿਹੜਾ ਹੁਣ ਘਰ ਦੇ ਸੰਦ ਬਣਦੇ ਨੇਗੇ।
ਅੱਛਾ, ਆਹੋ ਫਿਰ ਹੁਣ ਜਦੋਂ ਸੰਦ ਤਾਂ ਲੈਣਾ ਵੀ ਤਕੜਾ ਹੀ ਲਿਓ ਫਿਰ ਤੋਂ ਵੀ, ਹੈ ਨਹੀਂ?
ਹਾਂ ਤੇ ਮੈਂ ਐਂ ਕਹਿਤਾ, ਮੈਂ ਕਿਹਾ ਵੀ ਦੇਖ ਭਾਈ ਮੈਨੂੰ ਨੀ ਐਤਬਾਰੀ ਕਿਸੇ ਤੇ, ਚਾਹੇ ਕੁਛ ਮਰਜ਼ੀ ਹੋ ਜੇ।
ਹਾਂ ਹਾਂ,
ਇਹ ਤਾਂ ਪੁਰਾਣਾ ਸਮਾਂ ਹੁੰਦਾ ਸੀ ਵੀ ਨੌਹਾਂ ਤੋਂ ਮਾਸ ਅੱਡ ਨਹੀਂ ਹੁੰਦੇ, ਅੱਜ ਕੱਲ੍ਹ ਤਾਂ ਮਾਸ ਕਿਤੇ ਹੋਰ ਤੁਰਿਆ ਫਿਰਦਾ, ਨਹੁੰ ਕਿਤੇ ਹੋਰ ਤੁਰੇ ਫਿਰਦੇ ਨੇ। ਮੈਂ ਤਾਂ ਆਖਿਆ ਕਾਪੀ ਮੇਰੇ ਨਾਂ ਕਰਾ ਦੋ। ਵਾਹ ਗੱਲ ਮੁੱਕੀ।
ਲੈ ਮੈਂ ਕਹਿੰਦਾ ਯਾਰ ਤੂੰ ਜੰਮੀ ਕਮਾਲ ਕਰਦੀ ਆ, ਮੈਨੂੰ ਐ ਨਹੀਂ ਗੱਲ ਸਮਝ ਆਉਂਦੀ ਵੀ ਚੱਲ ਰਿਸ਼ਤੇਦਾਰੀ 'ਚ ਲੋੜ ਪਈ ਜਾਂਦੀ ਆ, ਕੱਲ੍ਹ ਨੂੰ ਆਪਾਂ ਲੋੜ ਆਪਾਂ ਨੂੰ ਲੋੜ ਪੈਗੀ, ਆਪਾਂ ਲੈ ਲਾਂਗੇ। ਹੱਥ ਦਾ ਊਂ ਪੈਸੇ ਦੇ ਦੇ, ਕਾਪੀ ਨਾ ਕੰਮ ਕਰਾਉਣਾ ਹੈਂ।
ਹਾਏ ਲੈ ਹੱਥ ਦਾਰੇ ਪੈਸੇ ਦੇ ਦੇ, ਚਾਹੇ ਖਾਣ ਦੀ ਸਾਰੀ ਕਬੀਲਦਾਰੀ ਮੇਰੇ ਹੱਥ 'ਚ ਆ।
ਹਾਂ,
ਹੈਂ ਤੈਨੂੰ ਤਾਂ ਕੁਛ ਪਤਾ ਨਹੀਂ ਹੈਗਾ, ਤੈਨੂੰ ਤਾਂ ਇੰਨਾ ਪਤਾ ਵੀ ਕਿਹਦੇ ਮਰਗ ਹੋ ਗਈ, ਕਿਹਦੇ ਭੋਗ ਤੇ ਜਾਣਾ, ਤੈਨੂੰ ਕਿਤੇ ਪਤਾ ਕਬੀਲਦਾਰੀ ਦਾ?
ਅੱਛਾ, ਚਲ
ਕੋਈ ਕਬੀਲਦਾਰੀ ਨਹੀਂ ਪਤਾ ਹੈਗੀ। ਮੈਂ ਨਹੀਂ ਇਤਬਾਰ ਕਰਦੀ ਕਿਸੇ ਤੇ, ਚਾਹੇ ਮੇਰੇ ਪੇਕੇ ਹੁਣ, ਮੈਂ ਤਾਂ ਕੱਲੀ ਮੇਰੀ ਮਾਂ ਤੇ ਇਤਬਾਰੀ ਕਰਦੀ ਆ ਨਾ।
ਅੱਛਾ, ਚਲ ਉਹ ਤਾਂ ਫਿਰ ਤੇਰੀ ਮਰਜ਼ੀ ਆ, ਮਾਲਕਣ ਤੂੰ ਆ ਨਾ, ਉਹਦਾ ਪੰਜ ਕਰ ਪੰਜਾਹ ਕਰ, ਮੈਂ ਤਾਂ ਤੈਨੂੰ ਇੱਕ ਗੱਲ ਕਹੀ ਐ ਬਿਹਾਰ ਦੀ।
ਤੂੰ ਨਾ ਮੇਰੀ ਗੱਲ ਸੁਣ ਲੈ, ਐਵੇਂ ਕਾਹਤੇ ਬੋਲਦਾ ਹੁੰਨਾ ਜਦ ਤੈਨੂੰ ਕਬੀਲਦਾਰੀ ਦਾ ਪਤਾ ਹੀ ਨਹੀਂ ਹੈਗਾ, ਕਬੀਲਦਾਰੀ ਚਲਾਉਣ ਦਾ ਤੈਨੂੰ ਨਹੀਂ ਪਤਾ ਹੈਗਾ। ਹੈ ਨਾਲੇ
ਉਹ ਫਿਰ ਤੂੰ ਹੈਗੀ ਤਾਂ ਹੈਗੀ ਆ ਹੁਣ ਚਲਾਉਣ ਨੂੰ, ਮੈਂ ਤੈਨੂੰ ਕਦੇ ਕੁਛ ਕਿਹਾ? ਮੈਂ ਤਾਂ ਤੈਨੂੰ ਸਿਰਫ ਇੱਕ ਗੱਲ ਨੂੰ ਕਹੀ ਤੀ ਵੀ ਚੱਲ ਹੱਥਦਾਰੇ ਪੈਸੇ ਦੇ ਦੇ ਭਾਈ, ਬਾਕੀ ਤੇਰੀ ਮਰਜ਼ੀ ਹੈ ਜਿਵੇਂ ਕਰਨਾ, ਪੰਜ ਕਰ ਪੰਜਾਹ ਕਰ, ਮੈਂ ਤਾਂ ਤੈਨੂੰ ਕਹਿੰਦਾ ਨਹੀਂ।
ਪਰ ਮੈਂ ਤੈਨੂੰ ਐ ਹਾਂ ਬਸ ਕਹੀਂ ਬਣਾ, ਮੈਂ ਤੈਨੂੰ ਐਂ ਕਹਿੰਦੀ ਆ ਵੀ ਆਹ ਦਸ ਕਿੱਲਿਆਂ ਦੀ ਵਾਹੀ ਨਾਲ ਕੱਖ ਨਹੀਂ ਬਣਨਾ, ਠੀਕ ਆ ਨਾ?
ਹਾਂ ਹਾਂ,
ਅੱਜ ਕੱਲ੍ਹ ਖਰਚੇ ਬਹੁਤ ਵਧੇ ਹੋਏ ਨੇ, ਪੰਜ ਕਿੱਲੇ ਕਿਸੇ ਦੇ ਹੋਰ ਲੈ ਲੈ ਠੇਕੇ ਤੇ।
ਫਿਰ ਚੱਲ ਪੰਜ ਤਾਂ ਲੈ ਲਾਂਗੇ, ਚੱਲ ਜਿੱਥੇ ਦਸ ਕਰਦੇ ਆ ਪੰਦਰਾਂ ਹੋ ਜਾਣਗੇ। ਫਿਰ ਐਂ ਐ ਵੀ ਤੂੰ ਵੀ ਹੁਣ ਸਿਆਣੀ ਆ ਵੀ ਇਕੱਲੇ ਬੰਦੇ ਦੀ ਫਿਰ ਵਾਹੀ ਰਹਿਣੀ ਨਹੀਂ ਹੈਗੀ, ਬੰਦਾ ਫਿਰ ਨਾਲ ਕੋਈ ਹੋਰ ਰੱਖਣਾ ਪਊ।
ਹਾਂ ਹਾਏ ਲੈ ਦੱਸ, ਤੂੰ ਕਹੇ ਜੀਆਂ ਗੱਲਾਂ ਕਰਦਾ ਐ, ਕਹੇ ਜੀਆਂ ਤੂੰ ਗੱਲਾਂ ਕਰਦਾ ਹੈ?
ਉਹ ਦੁੱਗਣਾ ਕੰਮ ਹੋ ਜੂ ਯਾਰ, ਮੈਂ ਇਕੱਲਾ ਕਿਵੇਂ ਕਰੂੰਗਾ ਹੁਣ?
ਹੱਦ ਹੋਈ ਪਈ ਆ ਵੀ ਆਹ ਐਡਾ ਐਡੇ ਦੇ ਲੈ ਕੇ ਜਾਣਾ ਕਿੱਥੇ ਆ?
ਹੂੰ
ਹੈਂ, ਬੰਦਾ ਰੱਖ ਲਾ, ਬੰਦਾ ਰੱਖ ਲਾ। ਅੱਜ ਕੱਲ ਬੰਦਿਆਂ ਤੇ ਇਤਬਾਰੀ ਨਹੀਂ ਕਰੀਦੀ ਹੁੰਦੀ, ਬਾਹਰਲੇ ਬਗਾਨੇ ਬੰਦੇ ਤੇ ਬਹੁਤਾ ਕੋਈ ਹੱਥ ਸਾਫ਼ ਕਰਕੇ ਵਗ ਜੂਗਾ, ਭਰਿਆ ਪਰੁੰਨਿਆ ਘਰ ਆ, ਮੈਂ ਤੈਨੂੰ ਦੱਸਾਂ।
ਘਰ 'ਚ ਬੰਦਾ ਕਾਹਦੇ ਵਾਸਤੇ ਵਾੜਨਾ, ਆਪਾਂ ਤਾਂ ਖੇਤ ਮੋੜਤਾ, ਖੇਤੀ ਬੁਲਾ ਲਿਆ ਬਸ ਖੇਤੀ।
ਬੇ ਮੇਰੀ ਗੱਲ ਸੁਣ ਲੈ, ਦੇਖ ਸੌ ਹੱਥ ਰੱਸਾ ਸਿਰੇ ਤੇ ਗੰਢ ਵਾਲੀ ਪਕਾਈ ਨਾ ਮਾਰਨਾ ਮੇਰੇ ਤੋਂ ਮਰਵਾ, ਜਿੱਥੇ ਇੱਕ ਕਾਰਡ ਲਾਉਣਾ ਇੱਕ ਹੋਰ ਲਾ ਲਿਆ ਕਰੀ ਉੱਥੇ।
ਹਾਂ
ਹਾਂ
ਕਾਰਡ ਤਾਂ ਫਿਰ ਹੁਣ ਲੱਗਣਗੇ, ਕਾਰਡ ਨਾਲ ਦਾ ਕੰਮ ਚੱਲੂ ਫਿਰ, ਕਾਰਡ ਨਾਲ ਹੀ ਫਿਰ ਕੰਮ ਹੈ ਨਾ ਫਿਰ ਉਹ ਤਾਂ। ਹੁਣ ਚੱਲ ਤੇਰੇ ਲਈ ਗੱਲ ਆ, ਸਿਆਣੀ ਰਹੀ ਗੱਲ ਆ ਵੀ ਜਿੱਥੇ ਹੁਣ ਇੱਕ ਲੱਗਦਾ ਵੀ ਫਿਰ ਤਿੰਨ ਲੱਗਣਗੇ ਗਾ।
ਹੂੰ ਚੱਲ ਤਿੰਨ ਲਾ ਲਈ ਤੂੰ ਚੁੱਪ ਕਰਕੇ, ਆ ਪੰਜ ਕਿੱਲਿਆਂ ਦਾ ਇੱਕ ਕਾਰਡ ਲਾ ਲਈਏ ਹਿਸਾਬ ਨਾਲ, ਪੰਦਰਾਂ ਕਿੱਲਿਆਂ ਦੇ ਤਿੰਨ ਕਾਰਡ ਹੋ ਗਏ।
ਹੈਂ ਚੱਲ ਉਹ ਤਾਂ ਮੈਂ ਆਪੇ ਹੀ ਢਾਲ ਲੂੰਗਾ।
ਹਾਂ ਲੈ
ਹਾਂ ਮੈਂ ਹੋਰ ਕਹਿੰਦਾ ਤੀ, ਮੈਂ ਦੋ ਕੁ ਹਜ਼ਾਰ ਰੁਪਈਆ ਦਿੰਦਾ, ਸਮਾਨ ਮੁੱਕਿਆ ਪਿਆ ਤੀ।
ਹੂੰ ਸਮਾਨ ਮੇਰੀ ਗੱਲ ਸੁਣ ਲੈ, ਮੇਰੀ ਫੋਨ ਤੇ ਕਰਾ ਦੀ ਗੱਲ, ਪੈਸੇ ਮੈਂ ਗੂਗਲ ਪੇ ਕਰ ਦੂੰਗੀ ਤੇ ਸਮਾਨ ਆਪਦਾ ਜਾ ਕੇ ਫੜ ਲਈ, ਠੀਕ ਆ?
ਹਾਂ ਹਾਂ ਬਸ ਠੀਕ ਆ,
ਐਵੇਂ ਤੈਨੂੰ ਰਾਹ 'ਚ ਕਿਸੇ ਨੇ ਘੇਰ ਲਿਆ, ਤੇਰੇ ਕੋਈ ਪੈਸੇ ਲੈ ਗਿਆ ਲੁੱਟ ਕੇ, ਫਿਰ ਤੂੰ ਕੀ ਕਰੇਗਾ? ਕੀ ਕਰੇਗਾ ਤੂੰ?
ਚੱਲ ਠੀਕ ਆ, ਚਾਹ ਪਾਣੀ ਬਣਾ ਲਾ, ਮੈਂ ਤਾਂ ਡੰਗਰਾਂ ਕਨੀ ਜਾਂਦਾ। ਚੰਗਾ।
ਕੱਖ ਲਿਆ ਆ?
ਹਾਂ ਕੱਖ ਲਿਆਇਆ।
ਚੱਲ ਮੈਂ ਧਰਦੀ ਆ ਚਾਹ, ਜਾਂ ਕੱਖ ਕੁੱਟ ਕੇ ਪਾ ਦੇ ਮੜ ਜੇ ਪਸ਼ੂਆਂ ਨੂੰ।
ਹਾਂ
ਹੋਰ ਹੋਰ ਪਾ ਦੇ ਪਾ ਦੇ।
ਠੀਕ ਆ ਠੀਕ ਆ। ਨਾਲੇ ਮਾੜਾ ਮੋਟਾ ਜਿਹੇ ਜਿਹੇ ਆਪਾਂ ਘਰੇ ਊਂ ਰਹਿੰਦੇ ਹੁੰਦੇ ਆ, ਉਹੋ ਜਿਹੀ ਬਣ ਕੇ ਰਿਹਾ ਕਰ। ਆਹ ਆਹ ਪਾਰਕ ਨੇ ਧਾਰੀਆਂ ਵਾਲੇ ਸੂਟ ਤੇ ਮੇਰੇ ਸਾਲਾ ਪੰਜੀਰੀ ਦੇਣ ਜਾਣਾ ਮੁੰਡੇ ਦੀ ਕਿਸੇ ਦੀ ਚ।
ਕਿਉਂ ਤੇਰਾ ਢਿੱਡ ਮੱਚਦਾ?
ਹੋਰ ਹੁਣ ਮੈਂ ਤਾਂ ਅੱਡੋ ਅੱਡ ਦੇ ਪਈ ਫਿਰਦਾ।
ਤੇਰਾ ਢਿੱਡ ਮੱਚਦਾ ਤੇ ਨਾ ਪਾ। ਮੈਂ ਕਿਹੜਾ ਤੈਨੂੰ ਕਿਹਾ ਵੀ ਤੂੰ ਇਹੋ ਜਿਹੇ ਲੀੜੇ ਪਾ? ਮੇਰੀ ਮਾਂ ਸੁੱਖ ਨਾਲ ਮੈਨੂੰ ਭੇਜ ਦਿੰਦੀ ਆ, ਮੈਂ ਲੀੜੇ ਪਾ ਲੈਣੀ ਆ।
ਚੱਲ
ਹੈਂ,
ਮੇਰੀ ਗੱਲ ਸੁਣ, ਜੇ ਉਹਨਾਂ ਨੂੰ ਪੈਸੇ ਦੇਣੇ ਨੇ ਉਹਨਾਂ ਨੂੰ ਕੱਲ੍ਹ ਪਰਸੋਂ ਚ ਬੁਲਾ ਲੈ, ਫਿਰ ਨਹੀਂ ਜਮਾ ਜੁਮਾ ਕਰਾ ਦਾਂਗੇ ਭਰਾ। ਹੋਰ
ਤੈਨੂੰ ਤੇਰੇ ਖਾਤੇ ਦਰਦ ਹੁੰਦਾ ਪੈਸਿਆਂ ਦਾ?
ਚੱਲ ਚੰਗਾ ਯਾਰ, ਕਰੀ ਜਾ ਜਿਵੇਂ ਕਰਦੀ ਆਂ।
ਹਾਏ ਲੈ, ਐਵੇਂ ਵਾਰ ਚ ਵਈਆ ਤੜਾਈ ਜਾਂਦਾ, ਪੈਸੇ ਮੈਂ ਦੇਣੇ, ਕਬੀਲਦਾਰੀ ਮੇਰੇ ਹੱਥ, ਤੈਨੂੰ ਕਿਸੇ ਨੇ ਪੁੱਛਣਾ ਨਹੀਂ, ਤੈਨੂੰ ਕਿਸੇ ਨੇ ਦੱਸਣਾ ਨਹੀਂਗਾ। ਮੈਂ ਜਦੋਂ ਮਰਜ਼ੀ ਕਿਸੇ ਨੂੰ ਪੈਸੇ ਦੇਵਾਂ, ਜਦੋਂ ਮਰਜ਼ੀ ਕਿਸੇ ਤੋਂ ਪੈਸੇ ਲੈ ਕੇ ਆਵਾਂ। ਹੈਂ, ਕਹਿੰਦਾ ਆਖੇ ਲੈ ਰਿਸ਼ਤੇਦਾਰੀ ਆ, ਪੈਸੇ ਹੱਥ ਦਾਰੇ ਦੇ ਦੇ। ਵੀ ਹੱਥ ਦਾਰੇ ਅੱਜ ਕੱਲ੍ਹ ਤਾਂ ਇਤਬਾਰੀ ਉਹੀ ਨਹੀਂ ਹੈਗੀ, ਬੰਦਾ ਇੱਥੇ ਗੱਲ ਕਰਕੇ ਉੱਥੇ ਜਾ ਕੇ ਮੁੱਕਰ ਜਾਂਦਾ ਹੈ। ਅੱਗ ਲੱਗੇ ਰਿਸ਼ਤੇਦਾਰੀ। ਹਾਂ, ਇਹ ਪਤਾ ਨਹੀਂ ਹੁਣ ਕਿੱਥੇ ਵੜੀ ਹੋਈ ਆ, ਦੇਖਾਂ।
ਵਾਹ ਮਾਲਕਾ, ਧੰਨ ਹੈ ਤੇਰੀਆਂ ਦਾਤਾਂ। ਆਪ ਤੋਂ ਮੇਰਾ ਸਾਲਾ ਚੱਕਵੀਂ ਤੀਵੀਂ ਨਾਲ ਵਿਆਹ ਕਰਾ ਲਿਆ, ਹੁਣ ਰੋਜ਼ਾਨੇ ਭੁਗਤਦਾ ਮੈਂ। ਹੈਂ ਬਾਹਲੀ ਪਾੜ ਬਾਈ ਦੀ ਭੁੱਖੀ ਐ, ਬਾਹਲੀ ਜ਼ਿਆਦੇ। ਦੋ ਪੰਪ ਮਾਰੇ ਨਹੀਂ ਕਿਸੇ ਨੇ, ਚੱਲ ਵੀ ਅਗਲੇ ਦੀ ਹੋਈ ਨਹੀਂ ਕੁਛ ਲੈ ਲੈ। ਦੋ ਪੰਪ ਮਾਰ ਕੇ ਤਾਂ ਅਗਲੇ ਤੋਂ ਚਾਹੇ ਦਸ ਹਜ਼ਾਰ ਰੁਪਇਆ ਲੈ ਲੈ, ਜਮਾਂ ਨਹੀਂ ਜਵਾਬ ਦਿੰਦੀ। ਵੋਟਾਂ 'ਚ ਖੜੀ ਹੋ ਗਈ, ਨਾ ਵੋਟਾਂ ਪਈਆਂ, ਨਾ ਲੈਣਾ ਨਾ ਦੇਣਾ, ਵੀਹ ਤੀਹ ਲੱਖ ਉੱਧਰ ਲਵਾਤਾ। ਨਾਲੇ ਪਤਾ ਤੀ ਵੀ ਜੱਦੀ ਪੁਸ਼ਤੀ ਸਰਪੰਚੀ ਤਾਂ ਮੇਰੇ ਸਾਲੇ ਦੀ ਹੁਣ ਜੰਗੀ ਕੀ ਆ, ਜੰਗੀ ਜਿੱਤੂ। ਮੇਰੇ ਸਾਲੇ ਲੋਕ ਦਾਰੂਆਂ ਪੀਣੋਂ ਨਹੀਂ ਹਟੇ, ਮੀਟ ਹੀ ਚੱਲਿਆ ਮਣ ਮੱਤਾ। ਨਾ ਹੁਣ ਮੈਨੂੰ ਕਿਸੇ ਭੈਣ ਭਾਈ ਦੀ ਢੋਅ ਆ, ਜਿਹਦੀ ਢੋਅ ਹੈਗੀ ਤੀ ਉਹ ਵਿਚਾਰੇ ਊਂ ਮਰ ਗਏ। ਹਾਂ ਉਹ ਫਿਰਦੀ ਆ ਜਵਾਕੜੀ ਵਿਚਾਰੀ ਬਲੂੰਦਰੀ, ਕਦੇ ਇੱਧਰ ਜਾਂਦੀ ਆ ਕਦੇ ਉੱਧਰ ਜਾਂਦੀ ਆ, ਉਹਦੀ ਨਹੀਂ ਕੋਈ ਫਾਲ ਪੁੱਗਣ ਦਿੰਦੀ। ਬਾਹਲੀ ਤੇਜ਼ ਆ ਗਈ, ਬਾਹਲੀ ਜ਼ਿਆਦਾ ਤੇਜ਼ ਆ। ਆਪਦੇ ਪੇਕਿਆਂ ਨੂੰ ਨਹੀਂ ਬਖਸ਼ਦੀ, ਮੈਨੂੰ ਕਿੱਥੇ ਬਖਸ਼ੂ।
ਰੇ ਨੋ ਰ ਨਾ ਰ ਨਾ।
ਨਾ ਰੇ ਨੂੰ ਰੇ।
ਮਾਰ ਬੋਲ ਓਏ,
ਭਾਬੀ ਜੀ
ਕੌਣ ਹੈ ਬਾਈ?
ਉਰੀ ਬੁਲਾ ਲੈ।
ਹੁਣ ਇਹ ਕਿੱਧਰੋਂ ਆ ਗਿਆ?
ਸਤਿ ਸ੍ਰੀ ਅਕਾਲ ਭਾਬੀ ਜੀ।
ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਬਾਈ ਕਿਵੇਂ ਆਉਣੇ ਹੋਏ?
ਬਸ ਭਾਬੀ ਜੀ, ਸਰਪੰਚ ਸਾਹਿਬ ਆਏ ਨੇਗੇ। ਸਰਪੰਚ ਸਾਹਿਬ ਦੇ ਬੇਟੇ ਨਾ ਬਾਈ ਗੁਰਸ਼ਰਨ ਹੁਰੀ ਪੀਆਰ ਹੋ ਕੇ ਆਏ ਨੇ ਅਮਰੀਕਾ ਤੋਂ, ਤੇ ਉਹਦੇ ਮਤਲਬ ਖੁਸ਼ੀ 'ਚ ਆਪਾਂ ਪਾਰਟੀ ਰੱਖੀ ਹੋਈ ਹੈਗੀ ਐਤਵਾਰ ਤੇ ਸੋਮਵਾਰ ਦੀ। ਤੇ ਸਰਪੰਚ ਸਾਹਿਬ ਆਪ ਤੁਹਾਨੂੰ ਕਹਿਣ ਆਏ ਨੇ ਕਿ ਵੀ ਚੁੱਲ੍ਹੇ ਨਹੀਂ ਆਉਂਦੀ ਆਪਣੀ, ਸਾਰੇ ਪਰਿਵਾਰ ਦੀ ਉਧਰ ਹੀ ਰਹਿਣਾ ਦੋ ਦਿਨ।
ਪਹੁੰਚਣਾ ਜੀ ਜ਼ਰੂਰ ਤੁਸੀਂ।
ਨਾ ਕੋਈ ਗੱਲ ਨਹੀਂ ਜੀ, ਦੇਖਾਂਗੇ ਜਿਹੜੇ ਹਿਸਾਬ ਨਾਲ ਸਮਾਂ ਲੱਗਿਆ।
ਦੇਖਣਾ ਕੀ ਹੈ ਜੀ, ਮੈਨੂੰ ਲੱਗਦਾ ਗੁੱਸਾ ਹਜੇ ਮਨ 'ਚ ਰੱਖੀ ਬੈਠੇ ਹੋ, ਜਿੱਤਾਂ ਹਾਰਾਂ ਤਾਂ ਬਣੀਆਂ ਹੋਈਆਂ ਨੇ।
ਕਰੋੜ ਤਾਂ ਜਿਹੜੀ ਇੱਕ ਵਾਰ ਪੈ ਜੇ ਨਾ ਸਰਪੰਚ ਆ, ਉਹ ਫਿਰ ਛੇਤੀ ਕਿਤੇ ਜਾਂਦੀ ਨਹੀਂ। ਐਵੇਂ ਥੋੜੀ ਕਹਿ ਦਿੰਦੇ ਆ ਦੁਸ਼ਮਣੀ, ਦੁਸ਼ਮਣੀ ਦਾ ਨਾਂ ਹੀ ਇੱਥੋਂ ਬਣਿਆ ਹੋਇਆ।
ਛੱਡੋ ਜੀ, ਮਿੱਟੀ ਪਾਓ ਪੁਰਾਣੀਆਂ ਗੱਲਾਂ ਤੇ।
ਐ ਕਿਵੇਂ ਮਿੱਟੀ ਪਾ ਦੇ?
ਨਾਲੇ ਭਾਬੀ ਜੀ, ਸਰਪੰਚ ਤਾਂ ਤੁਸੀਂ ਵੀ ਵੱਜਦੇ ਹੋਗੇ, ਸਾਡੀ ਜਿੱਤ ਨਾਲ ਤਾਂ ਤੁਹਾਡੀ ਹਾਰ ਬੋਲ ਗਈ ਕਿ ਨਹੀਂ ਜੀ?
ਅਸੀਂ ਤਾਂ ਨੌ ਦੀ ਸਰਪੰਚ ਆ ਜੀ, ਚੱਲਦੀ ਤਾਂ
ਹਾਂਜੀ ਹਾਂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸੋਡੀ ਆ ਪਿੰਡ 'ਚ।
ਇੰਨਾ ਕੁ ਤਾਂ ਮੈਨੂੰ ਵੀ ਬੰਦੇ ਕਵੰਦੇ ਦੀ ਪਛਾਣ ਆ ਗਈ ਵੀ ਕਿਹੜਾ ਗੱਲ ਸੱਚੀ ਕਰਦਾ ਤੇ ਕਿਹੜਾ ਹਵਾ 'ਚ ਤੀਰ ਮਾਰਦਾ। ਨਾਲੇ ਦੇਖ ਸਰਪੰਚ ਹੈ, ਚਾਹੇ ਤੂੰ ਜਿੱਤ ਗਿਆ, ਪਰ ਮੇਰੇ ਮਨ ਨੂੰ ਤਾਂ ਅਸਲੀ ਗੱਲ ਪਤਾ ਨਾ ਵੀ ਤੂੰ ਰਾਤ ਨੂੰ ਬਾਰਾਂ ਬਾਰਾਂ ਵਜੇ ਤੱਕ ਲੋਕਾਂ ਦੇ ਹੱਲ ਹੱਲ ਕਰਦਾ ਫਿਰਦਾ ਰਿਹਾ, ਪੈਸੇ ਵੰਡ ਕੇ ਆਇਆ ਤੇ ਤਾਂ ਸਰਪੰਚੀ ਜਿੱਤੀ ਆ। ਨਹੀਂ ਤਾਂ ਤੇਰੇ ਮਨ ਨੂੰ ਵੀ ਪਤਾ ਸੀ ਵੀ ਸਰਪੰਚੀ ਤਾਂ ਮੇਰੇ ਕੋਲ ਹੀ ਆਉਣੀ ਸੀ।
ਭਾਬੀ ਤੁਸੀਂ ਤੀ ਰਾਜਨੀਤੀ 'ਚ ਨਵੇਂ, ਅਸੀਂ ਨਾ ਪਹਿਲੇ ਦਿਨੋਂ ਰਾਜਨੀਤੀ 'ਚ ਹਾਂ, ਸਾਨੂੰ ਪਤਾ ਤੀ ਕਿਹੜਾ ਬੰਦਾ ਕਿਵੇਂ ਗੰਢਣਾ। ਹੂੰ ਇਹ ਗੱਲਾਂ ਰਾਜਨੀਤੀ ਦੀਆਂ ਅੰਡਰਗਰਾਉਂਡ ਚੱਲਦੀਆਂ ਹੁੰਦੀਆਂ ਨੇ, ਤੁਸੀਂ ਨਵੇਂ ਤੀ ਹਜੇ, ਤੁਹਾਨੂੰ ਪਤਾ ਨਹੀਂ।
ਹੂੰ ਚੱਲ ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ। ਹੁਣ ਤਾਂ ਪੈਰ ਮੈਂ ਵੀ ਰਾਜਨੀਤੀ 'ਚ ਧਰਿਆ, ਭਾਜੀ ਵਿਆਜ ਸਮੇਤ ਮਾੜੂੰਗੀ, ਇੱਕ ਵਾਰੀ ਲੱਗ ਲੈਣ ਦੇ ਮੌਕਾ।
ਹੂੰ ਚਲੋ ਉਹ ਤਾਂ ਦੇਖਾਂਗੇ ਭਾਬੀ।
ਭਾਬੀ ਜੀ ਕੋਈ ਗੱਲ ਨਹੀਂ, ਗਾਹਾਂ ਨੂੰ ਆਪਾਂ ਤੁਹਾਨੂੰ ਸਰਬਸੰਮਤੀ ਨਾਲ ਹੀ ਬਣਾ ਦਾਂਗੇ, ਸਹਿਮਤੀ ਦੇ ਦਿਓ ਸਰਪੰਚ ਸਾਹਿਬ ਗਾਹਾਂ ਨੂੰ।
ਨਾਲੇ ਅਸੀਂ ਕਦੋਂ ਖਿਲਾਫਤ ਕਰੀ ਆ ਤੁਹਾਡੀ, ਇਹ ਤਾਂ ਲੋਕਾਂ ਨੇ ਜਿਤਾਇਆ ਸਾਨੂੰ ਤਾਂ।
ਜਾਣਦੀ ਆਂ ਮੈਂ, ਜਾਣਦੀ ਆਂ।
ਭਾਬੀ ਜੀ
ਜਿਹੜੇ ਲੋਕ ਜਿਤਾਉਣ ਵਾਲੇ ਹੁੰਦੇ ਆ ਉਹਨਾਂ ਦਾ ਵੀ ਪਤਾ ਮੈਨੂੰ, ਜਿਹੜੇ ਇੱਧਰ ਉੱਧਰ ਹੁੰਦੇ ਆ ਉਹਨਾਂ ਦਾ ਵੀ ਮੈਨੂੰ ਪਤਾ। ਐਡੀ ਥੋੜਾ ਮੈਂ ਭੋਲੀ ਆ।
ਕਹਿ ਦੇ ਓਏ ਪਹੁੰਚ ਜਾਣਗੇ।
ਭਾਬੀ ਜੀ ਕਾਹਨੂੰ ਤੁਸੀਂ ਇਹ ਗੱਲਾਂ ਛੱਡੋ ਤੇ ਤੁਸੀਂ ਸਾਰੀਆਂ ਗੱਲਾਂ ਸਾਈਡ ਤੇ ਰੱਖ ਕੇ ਜ਼ਰੂਰ ਪਹੁੰਚਿਓ, ਦੋ ਦਿਨ ਸਾਰਾ ਪਰਿਵਾਰ ਚੁੱਲ੍ਹੇ ਨੇ ਆਉਂਦਾ ਆਪਣੀ।
ਨਾ ਕੋਈ ਨਹੀਂ ਭਾਈ, ਕੋਈ ਨਹੀਂ ਭਾਈ, ਜਿਵੇਂ ਸਮਾਂ ਲੱਗਿਆ ਆਵਾਂਗੇ।
ਹਾਂ
ਨਾਲੇ ਮੇਰੀ ਗੱਲ ਸੁਣ, ਕਹਿੰਦੇ ਹੁੰਦੇ ਆ ਨਾ ਜਦੋਂ ਕੋਈ ਭੀੜ ਪੈ ਜੇ ਉਧਰੋਂ ਮੰਤਰੀ ਆਪ ਤਾਂ ਨਿਕਲ ਜਾਂਦਾ ਬੱਤੀ ਵਾਲੀ ਚ, ਤੇ ਜਿਹੜੇ ਉੱਤੇ ਹੁੰਦੇ ਨੇ ਆਹ ਨਿਉਂਦੇ ਦੇਣ ਵਾਲੇ ਉਹਨਾਂ ਦਾ ਢੂਆ ਜਾਂਦਾ ਕੁੱਟਿਆ। ਤੇ ਆਪਦਾ ਵੀ ਬਚਤ ਰੱਖੀ ਭਾਈ ਮੜ ਜੀ, ਤੂੰ ਵੀ ਬਚਤ ਰੱਖੀ।
ਹਾਂ, ਨਹੀਂ ਕੋਈ ਨਹੀਂ ਭਾਬੀ, ਨਹੀਂ ਨਹੀਂ ਕੋਈ ਗੱਲ ਨਹੀਂ ਭਾਬੀ, ਸਾਡੀ ਤਾਂ ਕੋਈ ਗੱਲ ਨਹੀਂ ਹੈ ਨਾ।
ਹਾਂ ਹੂੰ, ਸਾਡੀ ਤਾਂ ਕੋਈ ਨਹੀਂ, ਚੱਲ ਕੋਈ ਨਹੀਂ।
ਚੱਲ ਓਏ ਚੰਗਾ ਜੀ।
ਹਾਂ ਤੇ ਹਾਂ ਠੀਕ ਆ ਹਨਾ।
ਚੰਗਾ ਜੀ, ਕੋਈ ਨਹੀਂ। ਚਾਹ ਪੱਤੀ ਦੱਸੋ ਮਾੜੀ ਮੋਟੀ ਕੋਈ ਨਾ?
ਹਾਂ ਨਾ ਨਾ ਬਸ ਭਾਬੀ ਪਹੁੰਚੇ ਜ਼ਰੂਰ, ਠੀਕ ਆ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਨਿਕਲੋ ਠੰਡੇ ਠੰਡੇ।
ਹਾਂ।
ਹੈਂਗਣਾ ਦੇਖ ਕਰਦੀ ਵੱਡੀ ਸਰਪੰਚਣੀ, ਸਰਪੰਚੀ ਲੈਣੀ ਖਾਲਾ ਜੀ ਦਾ ਬਾੜਾ, ਰੱਸੀ ਮੱਚ ਗਈ, ਬਲ ਨਹੀਂ ਗਿਆ, ਦੇਖ ਲੈ।
ਸਹੀ ਗੱਲ ਹੈ ਜੀ, ਸਹੀ ਗੱਲ ਆ।
ਹੈਂ ਹੈਂਗੜ ਦੇਖ ਲੈ ਕਿਵੇਂ ਕਰਦੀ ਤੀ। ਉਹ ਫੋਨ ਲਾਓ, ਇੱਧਰ ਹੀ ਲਿਆਉਣਗੇ ਗੱਡੀ ਉਹ।
ਕਿੱਥੇ ਹੋ? ਆ ਗਏ, ਆ ਗਏ, ਆ ਗਏ।
ਦੇਖ ਤਾਂ ਸਹੀ, ਮੈਨੂੰ ਚਾਰਨ ਆਇਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਪਿੰਡ 'ਚ ਗੁੰਡੀ ਤੀਵੀਂ ਕਹਾਉਣੀ ਆ। ਤੇਰੇ ਵਰਗਿਆਂ ਨੂੰ ਨਾ ਪੈਰ ਤੇ ਨਹੀਂ ਮੂਤੜ ਦਿੰਦੀ। ਵੱਡਾ ਆ ਨਿਉਦੇ ਵਾਲਾ ਹੈ, ਦੇ ਕੇ ਪੈਸੇ ਲੋਕਾਂ ਨੂੰ ਤੇ ਬਣ ਗਿਆ ਸਰਪੰਚ। ਹਜੇ ਮੈਨੂੰ ਕਹਿੰਦਾ ਨਿਆ ਨਿਆ ਹੋਰ ਕੇ ਤੂੰ ਸਰਪੰਚਣੀ ਆ। ਚੱਲ ਬਾਹਰ ਭੇੜਿਆ ਮੈਂ, ਇਹਦਾ ਨਹੀਂ ਪਤਾ ਮੁੜ ਕੇ ਫੇਰ ਆ ਜੇ।
ਉਹ ਭਾਈ ਹੁਣ ਮੈਂ ਕੀ ਕਹਿ ਸਕਦਾ ਇਹਨੂੰ, ਮੇਰੇ ਤਾਂ ਆਪ ਮੁੱਲਾ ਉੱਤੋਂ ਦੀ ਐ ਕੰਮ, ਜੇ ਮਾੜਾ ਮੋਟਾ ਬੋਲਦਾ ਚਾਰੇ ਪੈਰ ਚੱਕ ਕੇ ਪੈਂਦੀ ਐ।
ਪਰ ਚਾਚਾ ਜੀ, ਤੁਸੀਂ ਥੋੜਾ ਬਹੁਤਾ ਤਾਂ ਚਾਚੀ ਨੂੰ ਸਮਝਾਇਆ ਕਰੋ, ਉਹ ਤਾਂ ਜਮਾਂ ਫਿਕਰ ਨਹੀਂ ਕਰਦੇ ਮੇਰੀ।
ਫਿਕਰ ਹੁਣ ਚਾਚੇ ਦੀ ਕਿੰਨੀ ਕੁ ਕਰਦੀ ਐ ਮੈਨੂੰ ਐਂ ਦੱਸ ਹੈਂ, ਜਿਹਦੇ ਲੜ ਲੱਗੀ ਐ ਫਿਕਰ ਤਾਂ ਉਹਦੀ ਨਹੀਂ ਕਰਦੀ, ਤੇਰੀ ਤਾਂ ਫੇਰ ਵੀ ਕਿੱਥੋਂ ਕਰਨੀ, ਤੂੰ ਤਾਂ ਮਤਰੇ ਮਾਂ ਹੋ ਗਈ ਉਹ। ਹੋ ਤੇਰੀ ਫਿਕਰ ਕਿੱਥੋਂ ਕਰੂ ਉਹ, ਮੈਨੂੰ ਐਂ ਦੱਸ ਗੱਲ।
ਉਹ ਤਾਂ ਠੀਕ ਹੈ ਚਾਚਾ ਜੀ, ਪਰ ਦੇਖਿਓ ਮੈਂ ਇੱਕ ਕੋਟੀ ਕਿਹਾ ਸੀਗਾ ਨਾ, ਚਾਚੀ ਨੇ ਮੈਨੂੰ ਉਹ ਦਵਾਈ ਹੈਗੀ।
ਹਾਂ ਇਹ ਤਾਂ ਪੁੱਛਣਾ ਭਾਈ, ਇਹ ਤਾਂ ਆਪਦੇ ਪੇਕਿਆਂ ਨੂੰ ਵੀ ਨਹੀਂ ਬਤੀਜਦੀ, ਆਪਾਂ ਨੂੰ ਕੀ ਬਤੀਜੂ, ਮੁੰਡਾ ਜਿਹਾ ਛੱਡ ਰੱਖਿਆ ਚੰਡੀਗੜ੍ਹ।
ਨਾ ਕੀ ਗੱਲ ਹੈ, ਇਹਨੂੰ ਕੀ ਸ਼ਿਕਾਇਤਾਂ 'ਚ ਗੱਲ ਆਉਣੀ ਆ?
ਨਾ ਸ਼ਿਕਾਇਤਾਂ ਨਹੀਂ, ਨਹੀਂ ਕਾਹਨੂੰ ਇਹਨੇ ਕੀ ਕਹਿਣਾ ਜਵਾਕੜੀ ਨੇ, ਬਾਈ ਜਾ।
ਹਾਂ, ਕੀ ਕਹਿੰਦੀ ਤੈਨੂੰ ਇਹ?
ਇਹ ਤਾਂ ਊਂ ਗੱਲਾਂ ਕਰਦੇ ਤੀ, ਕਹਿੰਦੀ ਵੀ ਚੱਲ ਧੁੱਪ ਵਧੀਆ ਨਿਕਲੀ ਆ ਚਾਚਾ, ਮੈਂ ਕਿਹਾ ਚੱਲ ਭਾਈ ਬਹਿ ਜਾ ਕੋਲੇ, ਐਂ ਗੱਲ ਜੀ ਤੀ ਹੋਰ ਤਾਂ ਕੀ ਤੀ।
ਕਹਿਣਾ ਤਾਂ ਮੈਨੂੰ ਸਭ ਪਤਾਗਾ। ਆ ਕੋਟੀ ਕੋਟੀ ਕਰੀ ਜਾਂਦੀ ਆ ਹੈ।
ਹਾਂ ਇਹ ਤਾਂ
ਇਹਦੇ ਇਹਦੇ ਮੈਂ ਚਾਰ ਮਾਰੂੰਗਾ ਚਪੇੜਾਂ। ਮੈਂ ਇਹਨੂੰ ਕਿੰਨੀ ਵਾਰ ਆਖਿਆਗਾ ਵੀ ਤੂੰ ਕੋਟੀ ਕੀ ਕਰਾਉਣੀ ਆ, ਘਰੇ ਤਾਂ ਤੂੰ ਰਹਿਨੀ ਆ ਹੈ।
ਉਹ ਕਾਹਨੂੰ, ਇਹ ਤਾਂ ਮੈਨੂੰ ਕਹਿੰਦੀ ਤੀ, ਕਹਿੰਦੀ ਤੁਸੀਂ ਕੋਟੀ ਪਾ ਲਿਆ ਕਰੋ, ਆਹ ਐਡਾ ਕੰਬਲ ਲੈ ਰੱਖਿਆ।
ਉਹ ਮੇਰੇ ਕਾ ਪੰਗਾ ਪਾ ਲੈ।
ਮਹਾ ਮੱਲਾ ਡੰਗਰਾਂ 'ਚ ਫਿਰ ਇਹ ਗਰਮੀ ਆ ਜਾਂਦੀ, ਮੈਂ ਲਾ ਕੇ ਪਰਾਂ ਧਰ ਦਿੰਦਾ।
ਤੂੰ ਰਹਿਣ ਦੇ, ਤੂੰ ਰਹਿਣ ਦੇ ਗੱਲਾਂ ਤੇ ਪੜਦੇ ਪਾਉਣ ਨੂੰ।
ਹੋਰ
ਮੈਂ ਤੈਨੂੰ ਦੱਸਾਂ, ਤੂੰ ਰਹਿਣ ਦੇ ਕਰ।
ਮੈਂ ਕੀ ਕਿਹਾ ਯਾਰ, ਕਮਾਲ ਦੀ ਗੱਲ ਆ, ਮੈਂ ਤਾਂ ਇਹਨੂੰ ਪੁੱਛ ਲੈ, ਮੈਂ ਲੱਖ ਕਿਹਾ ਤੈਨੂੰ,
ਇਹ ਜੀ ਕੋਈ ਗੱਲ ਨਹੀਂ ਹੈਗੀ ਚਾਚੀ।
ਤੂੰ ਨਾ ਚੁੱਪ ਕਰਕੇ ਬਹਿ ਜਾ, ਆਪਦੀ ਜ਼ੁਬਾਨ ਅੰਦਰੇ ਰੱਖ ਲੈ, ਚ ਖਿੱਚ ਕੇ ਨਾ ਨੋਚ ਲੂ ਤੇਰੀ ਜ਼ਬਾਨ, ਮੈਂ ਤੈਨੂੰ ਦੱਸਾਂ।
ਮੈਂ ਤਾਂ ਸਮਾਂ ਦੀ ਸੜਾਉਂਦਾ ਤੀ ਤੈਨੂੰ, ਮਹਾ ਚੱਲ ਊਂ ਬੋਲ ਪੜਾਕ ਬਸਾਕਾ, ਦਿਲ 'ਚ ਨਹੀਂ ਕੁਛ।
ਜਾਣਦੀ ਆ ਮੈਂ ਤੈਨੂੰ ਵੀ। ਆ ਮੇਰੀ ਗੱਲ ਸੁਣ, ਤੇਰੇ ਕੰਨ ਬੰਦ ਹੋਏ ਪਏ ਨੇ।
ਹਾਂ
ਆ ਬਾਹਰ ਦੇਖ ਕੀ ਹਾਰਨ ਜੇ ਵੱਜੀ ਜਾਂਦੇ, ਜਾ ਕੇ ਆ ਮਾੜਾ ਜਿਹਾ ਗੇਟ ਤੇ। ਹੋਰ
ਕਿਹੜਾ ਆ ਗਿਆ ਇੰਨੀ ਠੰਡ 'ਚ ਵੀ ਨਹੀਂ ਟਿਕਦੀ ਜਾਨਾ।
ਦੇਖ ਦੇਖ। ਤੇ ਤੂੰ, ਤੈਨੂੰ ਕੀ ਲੱਗਦਾ ਵੀ ਤੂੰ ਮੇਰੇ ਮਗਰੋਂ ਉਹਨੂੰ ਗੱਲਾਂ 'ਚ ਲਾ ਕੇ ਆਪਦੇ ਮਗਰ ਲਾ ਲੇਗੀ? ਖੜੀ ਖੜੀ ਹੋ, ਤੈਨੂੰ ਮੈਂ ਦੱਸਾਂ।
ਚਾਚੀ ਸੌਂ ਲੱਗੇ ਮੈਂ ਕੁਛ ਨਹੀਂ ਕੀਤਾ।
ਚੱਲ ਚੱਲ, ਤੈਨੂੰ ਅੰਦਰ ਬੰਦ ਕਰ।
ਚਾਚੀ ਸੌਂ ਲੱਗੇ, ਚਾਚੀ ਸੌਂ ਲੱਗੇ ਮੈਂ ਕੁਛ ਨਹੀਂ ਕੀਤਾ,
ਨਾ ਹੁਣ ਤੂੰ ਮੇਰੇ ਬਾਰੇ ਸਿਖਾਏਂਗੀ, ਮੇਰੇ ਬਾਰੇ ਬੋਲੇਂਗੀ, ਦੱਸੀ ਮੈਨੂੰ ਹੈ?
ਮੈਂ ਕੁਛ ਨਹੀਂ ਕਿਹਾ ਹੈਗਾ ਸੱਚੀ। ਚਾਚੀ ਛੱਡ ਦੇ।
ਤੈਨੂੰ ਆਏ ਮੈਂ ਆਪਦੇ ਬਲ ਦਾ ਆਪਦੇ ਬਲ ਦਾ ਕਰ ਲਾਂ ਉਹਨੂੰ ਹੈ। ਚੱਲ ਨਿਕਲ, ਚੱਲ ਚੱਲ, ਤੈਨੂੰ ਮੈਂ ਦੱਸਦੀ ਫਿਰ, ਚੱਲ।
ਸਤਿ ਸ੍ਰੀ ਅਕਾਲ ਜੀ ਫੁੱਫੜ ਜੀ।
ਸਤਿ ਸ੍ਰੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਮੱਲਾ।
ਪਛਾਣਿਆ ਨਹੀਂ ਹੈਗਾ ਜੀ?
ਮੜੰਗਾ ਜਾਂ ਦੇਖਿਆ ਲੱਗਦਾ ਕਿਤੇ।
ਹਾਂ ਜੀ ਹਾਂ, ਮੈਂ ਜਸਪ੍ਰੀਤ ਦੇ ਮਾਮੇ ਦਾ ਮੁੰਡਾ ਜੀ।
ਅੱਛਾ ਠੀਕ, ਅਵਤਾਰ।
ਹਾਂ ਹਾਂ ਜੀ ਹਾਂ, ਵੀ
ਠੀਕ ਆ ਠੀਕ ਆ, ਉਹ ਅੱਬੀ ਕਹਿੰਦੇ ਨੇ ਉਹ।
ਹਾਂ, ਬਾਹਰ ਭੱਗ ਗਈ ਮੈਂ।
ਅੱਛਾ, ਕਦੋਂ ਗਏ ਤੂੰ?
ਕਈ ਦਿਨ ਹੋ ਗਏ ਮੈਨੂੰ ਆਏ ਨੂੰ, ਮੈਨੂੰ ਆਏ ਦੀ ਮੈਂ ਕਿਹਾ ਚੱਲ ਮਿਲਿਆ ਵਾਂ।
ਹਾਂ ਚੱਲ ਵਧੀਆ, ਫੋਨ ਫਾਨ ਕਰ ਲੈਂਦਾ ਹੈ ਸੰਤਾਂ ਇਹਦੀ ਵੀ ਕਿਤੇ ਹੁਣ ਉੱਧਰ ਹੀ ਰਹੋਗਾ ਪੱਕਾ ਪੁੱਕਾ ਕਹਿੰਦੇ ਜਿਵੇਂ ਕਹਿੰਦੇ ਹੁੰਦੇ ਨੇ।
ਫੋਨ ਤਾਂ ਮੈਂ ਕਰਿਆ ਸੀਗਾ ਜੀ ਭੂਆ ਨੂੰ, ਭੂਆ ਨੇ ਮੁੜ ਕੇ ਸਵਾਲ ਜਵਾਬ ਜਿਹਾ ਨਹੀਂ ਦਿੱਤਾ।
ਅੱਛਾ,
ਕਿੱਧਰ ਗਏ?
ਅੰਦਰ ਹੀ ਅੰਦਰ ਹੀ ਹੋਣਗੇ।
ਆ ਜਾਓ ਫਿਰ, ਆ ਜਾਓ ਆ ਜਾਓ।
ਹਾਂ ਚੱਲ। ਮੇਰਾ ਸਾਲਾ ਕਿੱਧਰੋਂ ਆ ਗਿਆ, ਚੰਗਾ ਭਲਾ ਉੱਜੜਿਆ ਹੋਇਆ ਸੀ ਤਾਂ ਅਸੀਂ ਮਕਾਲੀ ਦੀ ਵੀ ਤਾਂ ਹੁਣ ਆਉਂਦਾ ਨਹੀਂ। ਗੰਜੀ ਮਾਸੀ ਠੂ ਸਲਾਮ ਆ ਗਿਆ। ਚੱਲ ਬਾਈ ਚੱਲ ਮੰਨ ਲਾ, ਚੱਲ ਬਾਈ ਚੱਲ।
ਪਿੱਛੇ ਰੁਕੇ ਜੀ ਫੁੱਫੜ ਜੀ,
ਨਾ ਨਾ ਮੈਂ ਖੜ ਗਿਆ ਬਾਹਰ ਜਾ ਭੇੜਨ ਲੱਗ ਰਹੀ, ਡੰਗਰ ਆ ਵੜਦੇ ਨੇ ਸੁਣਨੇ। ਅੰਦਰ ਵਗ ਚੱਲਦੇ ਆ, ਜੇ ਜਾਣਾ ਕਿ ਨਹੀਂ ਹੈ।
ਇੱਥੇ ਹੀ ਪਏ ਨਾ ਜੀ ਮੈਂ, ਕੋਈ ਨਹੀਂ।
ਆ ਚੱਲ ਧੁੱਪੇ ਬਹਿ ਜਾ, ਕੋਈ ਗੱਲ ਨਹੀਂ। ਸੁਣਦੇ ਨਹੀਂ ਆ ਰਿਸ਼ਤੇਦਾਰ ਆ ਗਏ, ਮਾੜਾ ਜਿਹਾ ਬਾਹਰ ਨਿਕਲਿਓ।
ਇਹ ਕੌਣ ਆ ਗਿਆ? ਕੌਣ ਲੱਗ ਗਿਆ ਹੁਣ ਪਿੱਪਲ? ਮੈਂ ਮਰ ਜਾ, ਇਹ ਕਿੱਧਰੋਂ ਆ ਗਿਆ? ਕੋਈ ਫੋਨ ਫਾਨ ਵੀ ਨਹੀਂ ਕੀਤਾ ਹੈਗਾ। ਚਲ ਕੋਈ ਨਹੀਂ, ਉਹ ਜਿਹੀ ਲੱਲੀ ਛੱਲੀ ਨੂੰ ਮੈਂ ਕੀ ਦਵਾਲਾਂ, ਹੁਣ ਭੇਜ ਦੋ ਕੋਈ ਨਾ ਕੋਈ ਲਾਰਾ ਲਾ ਕੇ। ਆ ਗਈ ਆ ਗਈ, ਕੁਰਸੀ ਚੱਕ ਲਿਆਵਾਂ ਮਾੜੀ ਜੀ। ਆਉਣੀ ਆਉਣੀ ਆ।
ਖਬਰਾਂ ਖਬਰਾਂ 'ਚ ਦੱਸਦੇ ਨੇ, ਕਹਿੰਦੇ ਠੰਡ ਇੱਥੇ ਨੂੰ ਜ਼ਿਆਦਾ ਆ, ਉਧਰ ਬਰਫ਼ ਬੁਰਫ ਬਹੁਤ ਡਿੱਗਦੀ ਆ।
ਲੈ ਰਿਸ਼ਤੇਦਾਰ ਆਏ ਬੈਠੇ ਨੇ।
ਇਹ ਹਾਂ ਜੀ ਮੌਸ।
ਹੈ ਸਤਿ ਸ੍ਰੀ ਅਕਾਲ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਭੂਆ ਜੀ।
ਇੱਥੇ ਬਹਿ ਜਾ ਕੁਰਸੀ ਤੇ, ਆ ਜਾ ਆ ਜਾ।
ਅੱਛਾ ਜੀ।
ਨਾ ਗੱਲ ਸੁਣ ਮੇਰੀ, ਤੈਂ ਭਾਈ ਕੋਈ ਫੋਨ ਫਾਨ ਹੀ ਨਹੀਂ ਕੀਤਾ ਆਉਣ ਲੱਗਿਆ ਹੈ? ਕਦੇ ਯਾਦ ਹੀ ਨਹੀਂ ਕੀਤਾ ਤੈਂ।
ਉਹ ਭੂਆ, ਪਹਿਲੇ ਤਾਂ ਮੈਂ ਤੁਹਾਨੂੰ ਫੋਨ ਕਰਦਾ ਰਿਹਾ, ਆਉਣ ਵੇਲੇ ਬਸ ਮੈਂ ਭੁੱਲ ਗਿਆ ਤੁਹਾਨੂੰ ਫੋਨ ਕਰਨਾ।
ਹਾਂ
ਫੋਨ ਮੈਂ ਤੁਹਾਨੂੰ ਕਰ ਵੀ ਦਿੰਦਾ, ਪਹਿਲਾਂ ਜਿਹੜੇ ਮੈਂ ਤੁਹਾਨੂੰ ਫੋਨ ਕਰੇ ਤੀ ਤੁਸੀਂ ਚੱਕ ਵੀ ਲੈਂਦੇ ਤੀ, ਨਾ ਤਾਂ ਕੋਈ ਬੋਲਦਾ ਜਾਂ ਤੀ ਮੂਹਰੋਂ, ਮੈਂ ਹੈਲੋ ਹੈਲੋ ਕਹੀ ਜਾਂਦਾ।
ਹਾਂ,
ਮੇਰਾ ਮਾੜਾ ਮੋਟਾ ਕੀ ਕਹਿਣਾ, ਖਬਰ ਖੱਪਾ ਦੇਖ ਲਾ, ਨਹੀਂ ਇਸੇ ਕੋਲ ਹੀ ਹੁੰਦਾ ਫੋਨ ਤਾਂ, ਇਹਨੂੰ ਹੀ ਪਤਾ ਫੋਨ ਫਾਨ ਦਾ।
ਕਮਾ
ਤਾਂ ਕਰਿਆ ਉਹ ਫਿਰ ਕਈ ਵਾਰੀ ਜਦਾਂ ਪੈਸੇ ਪੂਸੇ ਨਾ ਮੁੱਕੇ ਪਏ ਹੁਣ ਬਾਈ।
ਹਾਂ ਹਾਂ, ਉਹ ਫੜਾ ਮੈਂ ਕਰਿਆ ਤੀ।
ਮੇਰੀ ਗੱਲ ਸੁਣ, ਫੋਨ ਦੇਖ ਭਾਈ ਤੇਰਾ ਕਦੇ ਨਹੀਂ ਆਇਆ ਹੈਗਾ ਹੈ।
ਅੱਛਾ
ਦੇਖ ਹੁਣ ਵੀ ਫੋਨ ਮੇਰਾ ਹੁਆ ਪਿਆ ਕਦੋੜੀ ਤੇ, ਮੈਂ ਤਾਂ ਇੱਕ ਮਿੰਟ ਵੀ ਫੋਨ ਪਾਸੇ ਨਹੀਂ ਰੱਖਦੀ। ਦੇਖ ਕੰਮ ਦੇ ਵਿੱਚ ਮੋਦਵਾਰ ਹੈਗੀ ਆ ਮੈਂ, ਸੌ ਕੰਮ ਕਾਰ ਵਾਲਿਆਂ ਦਾ ਫੋਨ ਆਉਂਦਾ। ਹੁਣ ਤੇਰਾ ਫੋਨ ਕਿਉਂ ਨਹੀਂ ਚੱਕੂ ਦੱਸ, ਤੂੰ ਤਾਂ ਰਿਸ਼ਤੇਦਾਰ ਆ।
ਆਹੋ ਉਹੀ ਤਾਂ ਗੱਲ,
ਆ ਭੂਆ ਉਹ ਉਹ ਤਾਂ ਠੀਕ ਹੈ, ਜਸਪ੍ਰੀਤ ਕਿੱਥੇ ਹੈ?
ਆਇਆ ਨਹੀਂ ਤੇਰਾ ਫੋਨ ਕਦੇ? ਲੈ ਉਹ ਤਾਂ ਸੁੱਖ ਨਾਲ ਤੈਨੂੰ ਪਤਾ ਹੀ ਆ, ਕਾਲ ਹਾਂ ਕਾਲਜ ਜਾਂਦੀ ਆ ਨਾ ਉਹ।
ਉਹ ਤਾਂ ਇੱਥੇ ਹੈ। ਹਾਂ ਭਾਈ ਸਕੂਲ ਵਾਲੇ ਲੈ ਕੇ ਗਏ ਹੋਏ ਨੇ।
ਹੈ
ਹਾਂ ਟੂਰ ਤੇ ਗਈ ਵੀ ਆ ਉਹ, ਟੂਰ ਤੇ। ਹਾਂ
ਫੁੱਫੜ ਐਂ ਜੀ ਕਰੀਂਦਾ ਇੱਥੇ ਇੱਥੇ।
ਹਾਂ, ਨਹੀਂ ਨਹੀਂ ਤੂੰ ਚੁੱਪ ਕਰ ਜਾ, ਤੇਰੀ ਜਾੜ ਦੁਖਦੀ ਆ ਨਾ, ਤੂੰ ਮਾੜਾ ਜਿਹਾ ਜਾੜ ਨੂੰ ਆਰਾਮ ਦਵਾ, ਐਵੇਂ ਦੰਦਾਂ ਥੱਲੇ ਜੀਭ ਆ ਜਾਂਦੀ ਹੁੰਦੀ ਆ, ਐਵੇਂ ਰੋਟੀ ਖਾਣ ਤੋਂ ਔਖਾ ਹੋਏਗਾ, ਚੁੱਪ ਕਰ ਜਾ।
ਨਾ ਇੱਥੇ ਮਹਾ ਸਕੂਲ ਵਾਲੇ ਲੈ ਕੇ ਗਏ ਨੇ ਲਵੀ ਆ। ਹਾਂ ਹਾਂ
ਉਹ ਤਾਂ ਪਤਾ ਕੀ ਆ ਰਾਜੇ, ਉਹ ਤਾਂ ਆਪਦੇ ਕਾਲਜ ਵਾਲਿਆਂ ਨਾਲ ਗਈ ਹੋਈ ਆ ਟੂਰ ਤੇ।
ਹਾਂਜੀ ਨਹੀਂ ਉਹ ਤਾਂ ਚਲੋ ਕੋਈ ਗੱਲ ਨਹੀਂ, ਤੇ ਕਦੋਂ ਕੁ ਤੱਕ ਆਜੂ ਫਿਰ ਉਹ?
ਹਾਂ ਉਹ ਤਾਂ ਮੈਨੂੰ ਲੱਗਦਾ ਵੀ ਡੇਢ ਕੁ ਮਹੀਨਾ ਉਹਨੂੰ ਲੱਗ ਜੂਗਾ, ਤੇ ਜਦੋਂ ਨੂੰ ਉਹਨੇ ਆਉਣਾ ਉਦੋਂ ਨੂੰ ਤੂੰ ਵਗ ਜੇਗਾ ਕਮਲਿਆ।
ਡੇਢ ਮਹੀਨਾ?
ਹਾਂ।
ਇਹੋ ਜਿਹਾ ਕਿਹੋ ਜਿਹਾ ਟੂਰ ਆ ਜਿਹੜਾ ਡੇਢ ਮਹੀਨਾ ਨਹੀਂ ਆਉਂਦਾ?
ਉਹ ਪਤਾ ਕੀ ਐ, ਉਹ ਕਿਤੇ ਦੂਰ ਗਏ ਹੋਇਆ ਭਾਈ, ਬਾੜਾਂ ਬੂੜਾਂ ਚ ਕਹਿੰਦੇ ਆ ਕਿ ਪਤਾ ਨਹੀਂ, ਮੈਨੂੰ ਤਾਂ ਦੇਖ ਇੰਨਾ ਪਤਾ ਨਹੀਂ ਹੁਣ ਮੈਂ ਕਿਹੜਾ।
ਕਦੋਂ ਜਾਣਾ ਹੁਣ ਬਾਈ ਤੈਂ ਫਿਰ?
ਉਹ ਮੈਂ ਤਾਂ ਫੁੱਫੜਾ ਹਜੇ ਜਾਂਦਾ ਨਹੀਂ ਹੈਗਾ, ਮੈਂ ਤਾਂ ਵਿਆਹ ਵੂਹ ਕਰਾ ਕੇ ਜਾਊਂਗਾ ਭੂਆ, ਮੈਂ ਤਾਂ ਹੋਰ ਹੁਣ ਬਾਕੀ ਐ ਨਹੀਂ ਪਤਾ ਮੈਂ ਨਾ ਹੀ ਜਾਵਾਂ ਹੁਣ।
ਅੱਛਾ
ਅੱਛਾ।
ਅੱਛਾ,
ਹਾਂ, ਮੈਂ ਤਾਂ ਇੱਥੇ ਹੀ ਰਹੂੰਗਾ ਹੁਣ। ਮੈਂ ਤਾਂ ਐਂ ਤੀ ਮੈਂ ਕਿਹਾ ਚੱਲ ਮਿਲਿਆ ਵਾਂ, ਲੈ ਮੈਨੂੰ ਮਿਲੀ ਨਹੀਂ ਹੈਗੀ ਕਾਮਲੀ।
ਤੂੰ ਕੋਈ ਨਾ, ਜਦੋਂ ਆ ਗਈ ਸੀ ਤੈਨੂੰ ਸੁਨੇਹਾ ਲਾ ਦਾਂਗੇ। ਚਾਹ ਪਾਣੀ ਤਾਂ ਕਰਦੇ ਮੁੰਡੇ ਨੂੰ ਫਿਰ।
ਹਾਂ ਮੈਂ ਐ ਕਰ ਲਾ, ਮੈਂ ਚਾਹ ਬਣਾਉਣੀ ਆ ਪੁੱਤ, ਤੂੰ ਬੈਠ।
ਹਾਂ,
ਉਹਦੇ ਕੋਲ ਕੋਈ ਫੋਨ ਫਾਨ ਤਾਂ ਨਹੀਂ ਹੈਗਾ?
ਫੋਨ ਉਹਨਾਂ ਨੇ ਬੰਦ ਕਰ ਰੱਖੇ ਨੇ, ਉੱਥੇ ਨੈਟ ਨਹੀਂ ਚੱਲਦਾ।
ਫੋਨ ਤਾਂ ਨਾ ਪਤਾ ਕੀ ਆ, ਉਹਦੇ ਕੋਲੇ ਤਾਂ ਹੈ ਨਹੀਂਗਾ। ਉਹਦੇ ਮੈਡਮ ਅੱਧਾ ਤਾਂ ਹੀ ਮੈਂ ਕਿਹਾ ਘੱਟ ਬੋਲ, ਉਹਦੀਆਂ ਮੈਡਮਾਂ ਕੋਲੇ ਫੋਨ ਆਗਾ। ਉਹ ਤੈਨੂੰ ਪਤਾ ਹੀ ਆ, ਉਹ ਕਿਸੇ ਦਾ ਊਂ ਤਾਂ ਚੱਕਦੀਆਂ ਨਹੀਂ, ਬਸ ਘਰਦਿਆਂ ਦਾ ਫੋਨ ਹੀ ਚੱਕਦੀਆਂ ਉਹ ਗੱਲਾਂ।
ਹਾਂ
ਹਾਂ ਚੱਲ ਐ ਕਰ, ਬੋਲਦਾ ਨਹੀਂ
ਠੀਕ ਹੈ ਜੀ ਫਿਰ।
ਹਾਂ,
ਮੜ ਜੀ, ਗੱਲ ਸੁਣ ਮੇਰੀ ਆ ਕੇ, ਨਾਲੇ ਮੈਂ ਚਾਹ ਬਣਾਉਣੀ ਆ। ਆ ਜਾ ਆ ਜਾ ਆ ਜਾ, ਚੱਲ ਬੈਠ ਪੁੱਤ, ਮੈਂ ਚਾਹ ਬਣਾ ਲਿਆਵਾਂ।
ਅੱਛਾ, ਆਹੋ, ਚੱਲ ਮੈਂ ਬਿਸਕੁਟ ਬਿਸਕੁਟ ਬੁਸਕੁਟ ਲਿਆਉਣਾ।
ਹਾਂ ਕੋਈ ਨਾ ਜੀ, ਕੋਈ ਨਾ,
ਚੰਗਾ,
ਆ ਜਾ ਆ ਜਾ।
ਠੀਕ ਹੈ ਜੀ। ਮੈਨੂੰ ਕੋਈ ਗੜਬੜ ਜੀ ਲੱਗੀ ਜਾਂਦੀ ਹੈ, ਇਹ ਐਂ ਜੇ ਕਾਹਤੋਂ ਕਰੀ ਜਾਂਦੇ ਨੇ ਮੈਨੂੰ ਦੇਖ ਦੇਖ ਕੇ? ਕੁਛ ਨਾ ਕੁਛ ਤਾਂ ਹੈ ਯਾਰ ਜਿਹੜਾ ਮੈਥੋਂ ਇਹ ਲੁਕੋ ਰਹੇ ਨੇ, ਦੇਖਣਾ ਪਊ ਮਨਾ। ਨਹੀਂ ਐਂ ਤਾਂ ਕਰਦਾ ਨਹੀਂ ਹੁੰਦਾ ਕੋਈ। ਚੱਲ ਕੋਈ ਨਾ, ਇਹਨੇ ਦੇਖਦੇ ਹਾਂ।
ਚਾਚੀ, ਚਾਚੀ, ਗੇਟ ਖੋਲ ਦੇ। ਚਾਚੀ, ਮੇਰਾ ਦਮ ਘੁੱਟਦਾ ਅੰਦਰ। ਚਾਚੀ, ਤੂੰ ਮੇਰੇ ਤੋਂ ਕਿਹੜੇ ਜਨਮ ਦਾ ਬਦਲਾ ਲੈ ਰਹੀ ਆ? ਚਾਚੀ, ਸੁਣ ਲਾ ਮੇਰੀ। ਚਾਚੀ।
ਹੈਂ, ਆਹ ਤਾਂ ਜਸਪ੍ਰੀਤ ਦੀ ਆਵਾਜ਼ ਹੈ।
ਦੱਸੋ ਫਿਰ ਭਾਬੀ, ਕੀ ਮਸਲਾ ਉਲਝਾਈ ਬੈਠੇ ਹੋ?
ਸਾਨੂੰ ਤਾਂ ਪਤਾ ਨਹੀਂ ਕੀ ਮਸਲਾ ਹੈ, ਨਾ ਮੈਂ ਤੁਹਾਨੂੰ ਬੁਲਾਇਆ ਹੈ। ਦੇਖ ਸਾਡਾ ਤਾਂ ਹੱਸਦਾ ਵਸਦਾ ਟੱਬਰ ਹੈ, ਸੁੱਖ ਨਾਲ ਸਾਰੇ ਜਾਣੇ ਅਸੀਂ ਖੁਸ਼ ਹੈ।
ਹੂੰ
ਰਾਜੀ ਖੁਸ਼ੀ।
ਹਾਂ ਰਾਜੀ ਖੁਸ਼ੀ ਆ।
ਸਾਡੇ ਸਾਡੇ ਕੋਲ ਤਾਂ ਸੁਨੇਹਾ ਗਿਆ ਤੇ ਅਸੀਂ ਤਾਂ ਤਾਂ ਹਾਜ਼ਰ ਹੋਏ ਹਾਂ।
ਸਰਪੰਚ ਸਾਹਿਬ, ਮੈਂ ਬੁਲਾਇਆ ਜੀ ਤੁਹਾਨੂੰ, ਇਹਨਾਂ ਨੂੰ ਕੀ ਲੋੜ ਆ ਬੁਲਾਉਣ ਦੀ? ਗੱਲ ਪਤਾ ਕੀ ਹੈ ਜੀ, ਇਹ ਜਸਪ੍ਰੀਤ ਮੇਰੇ ਭੂਆ ਦੀ ਕੁੜੀ ਹੈ ਜੀ, ਮੈਂ ਇਹਦੇ ਮਾਮੇ ਦਾ ਮੁੰਡਾ। ਮੈਨੂੰ ਨੌ ਸਾਲ ਹੋ ਗਏ ਤੀ ਜੀ ਬਾਹਰ ਗਏ ਨੂੰ, ਮੈਂ ਤਾਂ ਹੁਣ ਆਇਆ ਬਾਹਰੋਂ। ਮੈਂ ਜਦੋਂ ਇੱਥੇ ਆ ਕੇ ਦੇਖਿਆ, ਇਹਦੀ ਦੁਰਦਸ਼ਾ ਮੈਥੋਂ ਦੇਖੀ ਨਹੀਂ ਗਈ। ਇਹਨੂੰ ਅੰਦਰ ਬੰਦ ਕਰ ਰੱਖਿਆ ਜੀ। ਪੰਜ ਕਿੱਲੇ ਜ਼ਮੀਨ ਦੇ ਨੇ ਇਹਦੇ ਕੋਲ, ਪੰਜ ਕਿੱਲੇ ਜ਼ਮੀਨ ਦਾ ਇਹ ਸਾਰੇ ਹੀ ਕਮਾਈ ਖਾ ਰਹੇ ਨੇ। ਉੱਪਰੋਂ ਤੁਸੀਂ ਇਹਦੀ ਹਾਲਤ ਦੇਖੋ, ਸਿਰ ਤੇ ਇਹਦੇ ਟੋਪੀ ਨਹੀਂ, ਪੈਰਾਂ 'ਚ ਜਰਾਬਾਂ ਨਹੀਂ, ਇਹ ਨੌਕਰਾਣੀ ਬਣਾ ਰੱਖੀ ਹੈ ਜੀ ਇਸ ਘਰ ਦੀ। ਮੈਨੂੰ ਪਤਾ ਵੀ ਨਹੀਂ ਸੀ ਵੀ ਕਿੱਥੇ ਆ ਕਿੱਥੇ ਨਾ। ਮੈਨੂੰ ਕਹੀ ਜਾਂਦੇ ਨੇ ਇਹ ਬਾਹਰ ਟੂਰ ਤੇ ਗਈ ਆ, ਇੱਥੇ ਕਮਰੇ 'ਚ ਇਹ ਬੰਦ ਕਰ ਰੱਖੀ ਆ। ਦੇਖੋ ਸਰਪੰਚ ਸਾਹਿਬ, ਗੱਲ ਸਿੱਧੀ ਜੀ ਆ, ਤੁਸੀਂ ਪਿੰਡ ਦੇ ਸਰਪੰਚ ਹੋ, ਮੇਰਾ ਸੋਨੂੰ ਇੱਕ ਵਾਰੀ ਇਤਲਾਹ ਲਾਉਣ ਦਾ ਹੱਕ ਬਣਦਾ ਸੀਗਾ ਜੀ। ਮੈਂ ਤੁਹਾਨੂੰ ਤਾਂ ਸੱਦਿਆ ਵੀ ਤੁਸੀਂ ਕੋਈ ਨਿਆਂ ਕਰੋਗੇ। ਐਦੂ ਬਾਅਦ ਚ ਜੇ ਤੁਹਾਡੇ ਵੀ ਹਿਸਾਬ 'ਚ ਨਹੀਂ ਆਉਂਦੀ ਕਹਾਣੀ, ਮੈਂ ਤਾਂ ਥਾਣੇ ਜਾਊਂਗਾ ਜੀ।
ਕੀ ਗੱਲ ਭਾਬੀ, ਰਾਮ ਦੀ ਕਮਾਈ ਖਾਣ ਤੇ ਲੱਕ ਬੰਨ ਰੱਖਿਆ? ਪੰਜ ਕਿੱਲੇ ਨੇ ਕੁੜੀ ਦੇ ਹਿੱਸੇ 'ਚ। ਕੀ ਗੱਲ, ਕਿਉਂ ਨਹੀਂ ਦਿੰਦੇ ਇਹਨੂੰ ਕੁਛ?
ਤੈਨੂੰ ਕੌਣ ਕਹਿੰਦਾ ਸਰਪੰਚ ਆ? ਇਹ ਤਾਂ ਨੌ ਸਾਲਾਂ ਬਾਅਦ ਆ ਕੇ ਬੋਲਣ ਲੱਗ ਗਿਆ। ਇਹਨੂੰ ਕੁੜੀ ਨੂੰ ਆਪ ਹੀ ਪੁੱਛ ਲੈ, ਇਹਨੂੰ ਕੀ ਨਹੀਂ ਮਿਲਦਾ ਇੱਥੇ ਹੈ? ਰੋਟੀ ਟੁੱਕ ਇਹ ਬਰਾਬਰ ਦਾ ਖਾਂਦੀ ਆ, ਲੀੜਾ ਕੱਪੜਾ ਇਹ ਬਰਾਬਰ ਦਾ ਪਾਉਂਦੀ ਆ। ਆਹ ਸੂਟ ਹੀ ਦੇਖ ਲੈ ਤੂੰ, ਐਨੀ ਕਢਾਈ ਵਾਲਾ ਤਾਂ ਤੀਵੀਆਂ ਵਿਆਹ 'ਚ ਪਾਉਂਦੀਆਂ ਨੇ, ਜਿਹੇ ਜਿਹੇ ਘਰੇ ਪਾਈ ਫਿਰਦੀ ਆ।
ਸਰਪੰਚ ਸਾਹਿਬ ਹੋਰ ਗੱਲ ਆਉਂ, ਘਰ ਦੇ ਕੰਮ ਨੇ ਤਾਂ ਹੁਣ ਰਲ ਮਿਲ ਕੇ ਕਰਨੇ ਪੈਣਗੇ।
ਲੱਛਣ ਕਰਦੇ ਨੇ।
ਮਾੜੇ ਮੋਟੇ ਇਹ ਕਰਦੀ ਐ, ਮਾੜੇ ਮੋਟੇ ਭਾਈ ਉਹ ਕਰਦੀ ਐ, ਫਿਰ ਹੋਰ ਧੱਕਾ ਤਾਂ ਅਸੀਂ ਵੀ ਨਹੀਂ ਕਰਦੇ।
ਹਾਂਜੀ, ਇਸੇ ਤੋਂ ਪੁੱਛ ਲਓ, ਇਸੇ ਤੋਂ ਪੁੱਛ ਲਓ। ਹੂੰ
ਸਰਪੰਚ ਸਾਹਿਬ, ਮੇਰੀ ਗੱਲ ਸੁਣੋ ਜੀ, ਮੈਂ ਕਮਰੇ ਚੋਂ ਕੱਢੀ ਹੈ ਜੀ ਇਹ, ਝੂਠ ਥੋੜੀ ਬੋਲਦਾ ਮੈਂ ਤੁਹਾਨੂੰ।
ਦੱਸ ਭਾਈ ਕੁੜੀਏ।
ਸਰਪੰਚ ਸਾਹਿਬ, ਚਾਚੀ ਮੈਨੂੰ ਦਿਨ ਰਾਤ ਕੁੱਟਦੀ ਆ, ਕਿਤੇ ਬਾਹਰ ਵੀ ਨਹੀਂ ਜਾਣ ਦਿੰਦੀ, ਤੇ ਮੈਨੂੰ ਤਾਂ ਇਹਨੇ ਕੋਈ ਚੱਜ ਦਾ ਲੀੜਾ ਲੱਤਾ ਵੀ ਨਹੀਂ ਕਦੇ ਦਵਾਇਆ ਹੈਗਾ। ਤੁਸੀਂ ਦੇਖ ਹੀ ਲਓ ਮੈਂ ਕਿੰਨੀ ਕੁ ਕੋਟੀਆਂ ਪਾਈਆਂ ਨੇਗੀਆਂ। ਤੇ ਉਹ ਸਭ ਤਾਂ ਚੱਲ ਠੀਕ ਆ, ਘਰ ਦੇ ਕੰਮ ਸਾਰੇ ਹੀ ਕਰਦੇ ਹੁੰਦੇ ਆ, ਮੈਨੂੰ ਕੋਈ ਦਿੱਕਤ ਨਹੀਂ ਸੀ ਕਦੇ ਘਰ ਦੇ ਕੰਮ ਕਰਨ ਲੱਗੇ, ਪਰ ਚਾਚੀ ਨੇ ਤਾਂ ਮੈਨੂੰ ਪੜ੍ਹਨ ਵੀ ਨਹੀਂ ਦਿੱਤਾ। ਸਾਰਾ ਦਿਨ ਬਸ ਕੰਮ ਕਰਾ ਕੇ ਉਹ ਕਮਰੇ ਜਿਹੇ 'ਚ ਬੰਨ੍ਹ ਕੇ ਰੱਖਤਾ। ਮੈਨੂੰ ਪਲੀਜ਼ ਇਸ ਜ਼ਿੰਦਗੀ 'ਚੋਂ ਕੱਢ ਦਿਓ, ਮੈਂ ਇੱਥੇ ਹੋਰ ਨਹੀਂ ਰਹਿਣਾ ਚਾਹੁੰਦੀ। ਮੈਨੂੰ ਮੇਰੇ ਬਾਈ ਨਾਲ ਵਾਪਸ ਭੇਜ ਦਿਓ। ਮੇਰਾ ਇੱਥੇ ਦਮ ਘੁੱਟਦਾ ਸਰਪੰਚ ਸਾਹਿਬ, ਮੈਨੂੰ ਬਚਾ ਲਓ।
ਸੁਣ ਲਿਆ ਸਰਪੰਚ ਸਾਹਿਬ, ਹੁਣ ਤਾਂ ਯਕੀਨ ਹੋ ਗਿਆ ਹੋਊ ਤੁਹਾਨੂੰ।
ਉਹ ਕੋਈ ਨਾ ਭਾਈ, ਚੁੱਪ ਕਰ ਜਾ, ਚੁੱਪ ਕਰ ਜਾ ਗੁੱਡੀ। ਸਾਰਾ ਨਗਰ ਪੰਚਾਇਤ ਤੇਰੇ ਨਾਲ ਆ ਭਾਈ, ਤੈਨੂੰ ਬਣਦਾ ਹਿੱਸਾ ਦਵਾਵਾਂਗੇ। ਜਿੱਦੇ ਦੇ ਤੇਰੇ ਮਾਂ-ਬਾਪ ਪੂਰੇ ਹੋਏ ਨੇ ਉਹਦੇ ਦਾ ਜ਼ਮੀਨ ਦਾ ਠੇਕਾ, ਨਾਲੇ ਇਹ ਤੇ ਬਣਦੀ ਕਾਰਵਾਈ ਮੈਂ ਆਪ ਕਰਾ ਕੇ ਆਊਂ।
ਬਿਲਕੁਲ ਜੀ।
ਐਂ ਤਾਂ ਸਰਪੰਚ ਸਾਹਿਬ ਚਲੋ ਮੈਂ ਮਾਫੀ ਮੰਗਦਾ, ਮੈਂ ਬੋਲ ਰਿਹਾਗਾ, ਪਰ ਆਖਰ ਨੂੰ ਖਵਾਇਆ ਪਿਆ ਵੀ ਹੈਗਾ, ਖਰਚਾ ਵੀ ਕਰਿਆ ਸੀ ਯਾਰ ਤੇ
ਖਰਚਾ ਕੀ ਕਰਤਾ?
ਉਹ ਖਰਚੇ ਨੂੰ ਪੰਜ ਕਿੱਲੇ ਜ਼ਮੀਨ ਦੇ ਨਹੀਂ ਦੱਬੇ ਤੁਸੀਂ ਨੇ, ਹੈ?
ਉਹ ਕੁੜੀ ਨੂੰ ਨੌਕਰਾਣੀ ਨਹੀਂ ਬਣਾ ਕੇ ਰੱਖਿਆ।
ਚੁੱਪ ਕਰ ਜਾ ਭਾਈ।
ਖਰਚੇ ਨੂੰ ਕੀ ਕਰਤਾ
ਦੇਖ ਸਰਪੰਚਾ,
ਚੁੱਪ ਹੁਣ ਤੂੰ ਕਰ ਜਾ, ਮੈਂ ਤੈਨੂੰ ਦੱਸਤੀ ਗੱਲ, ਜਿਆਦੇ ਚਾਬਰ ਚਾਬਰ ਬੋਲਦੀ ਐ।
ਤੁਸੀਂ? ਐਂ ਕਰੋ ਬਾਈ, ਇਹਨਾਂ ਨੂੰ ਜੀ ਆਪਾਂ ਪੰਚਾਇਤ ਘਰ 'ਚ ਤੋਰ ਦਿਆਂਗੇ, ਉੱਥੇ ਮਤਾ ਪਾਸ ਕਰੋ, ਇਹ ਆਪਦੇ ਨਾਨਕੀ ਵਗ ਜਾਂਦੀ ਹੈ ਕੁੜੀ।
ਕੁੜੀ ਨੂੰ ਲੈ ਜਾ ਭਾਈ ਤੂੰ।
ਆ ਜਸਪ੍ਰੀਤ।
ਹਾਂ, ਤੇ ਇਹਨਾਂ ਤੇ ਬਣਦੀ ਕਾਰਵਾਈ ਕਰਾਓ ਪਰਾਂ, ਠੀਕ ਹੈ? ਹੱਕ ਭਾਈ ਉਹਨਾਂ ਦਾ ਦੇਣਾ ਪਊ ਤੁਹਾਨੂੰ, ਸਿੱਧੀ ਗੱਲ ਆ ਗਈ।
ਮੇਰੀ ਗੱਲ ਸੁਣ ਲੈ,
ਜਿਹੜਾ ਫਿਰ ਅਸੀਂ ਸਾਹਮਣੇ ਆ ਉਹਦਾ ਵੀ ਹੱਥ।
ਉਹ ਸਾਹਮਣੇ ਤੁਸੀਂ ਤਾਂ ਅੰਦਰ ਡਾਹ ਰੱਖੀ ਹੈਗੀ ਯਾਰ।
ਤੁਸੀਂ ਸਾਹਮਣੇ ਨੂੰ ਕੀ ਕਰਤਾ ਓਏ? ਹੈ
ਮੇਰੀ ਗੱਲ ਸੁਣ ਲੈ। ਮੇਰੇ ਸਾਹਮਣੇ ਕੁੰਡਾ ਖੋਲਿਆ ਨਹੀਂ ਖੋਲਿਆ ਨਾ? ਮੈਨੂੰ ਕੀ ਪਤਾ ਜਾਣ ਕੇ ਕਹਿੰਦਾ ਹੋਵੇ।
ਭਾਬੀ ਗੱਲ ਤਾਂ ਸੁਣ ਲਾ, ਉਹ ਤਾਂ ਜਦੋਂ
ਹੋਰ ਫਿਰ ਮੁੰਡਾ ਝੂਠ ਬੋਲਦਾ ਹੈ?
ਝੂਠ ਬੋਲਦਾ ਆ ਕੇ ਨੌ ਸਾਲਾਂ ਬਾਅਦ ਹੁਣ ਸਾਡੇ ਤੇ ਤਿੰਗੜਦਾ ਹੈ।
ਚੁੱਪ ਕਰ ਜਾ ਤਿੰਗੜੀ, ਤੂੰ ਜ਼ਿਆਦੇ ਜਾਨੀ ਐ ਹੁਣ।
ਅਸੀਂ ਪਿੰਡ 'ਚ ਹੀ ਵੱਸਦੇ ਆਂ, ਅਸੀਂ ਵੀ ਪਿੰਡ 'ਚ ਹੀ ਵੱਸਦੇ ਸੀ, ਕਦੇ ਕੁੜੀ ਦੇਖੀ ਨਹੀਂ ਬਾਹਰ ਅੰਦਰ ਜਾਂਦੀ।
ਜਦੋਂ ਉਹ ਕਿਤੇ ਆਉਂਦੀ ਜਾਂਦੀ ਨਹੀਂ, ਕਿਤੇ ਪੜ੍ਹਦੀ ਨਹੀਂ, ਕਿਤੇ ਨੌਕਰੀ ਨਹੀਂ ਲੱਗੀ, ਉਹ ਫਿਰ ਜਾਊ ਕਿੱਥੇ? ਉਹੀ ਪਿੰਜਾਂ 'ਚ ਗੇੜੇ ਕੱਢੀ ਜਾਵੇ।
ਸਰਪੰਚ ਸਾਹਿਬ ਚੁੱਪ ਕਰ ਜਾ, ਮੈਂ ਤੈਨੂੰ ਐਂ ਕਹਿੰਦਾ ਤੁਹਾਡਾ ਕਰ ਦਾਂਗੇ ਚਾਹ ਚਾਹ ਪਾਣੀ ਤੁਹਾਡਾ ਕਰ ਦਾਂਗੇ ਆਪਾਂ, ਲੱਖ ਦੋ ਲੱਖ ਤੁਹਾਨੂੰ ਦੇ।
ਪਰਾਂ ਬੈਠ ਓਏ, ਕੀ ਕਰ ਦੇਂਗਾ ਤੂੰ? ਸਾਲੇ ਤੇ ਇਹਦੇ ਵੀ ਲਵਾਓ ਪਟੇ। ਲਾਈ ਪ੍ਰਸ਼ਾਸਨ ਨੂੰ ਫੋਨ ਲਾ ਮੜਾ, ਲਾਈ ਥਾਣੇਦਾਰ ਨੂੰ ਫੋਨ।
ਮੇਰੇ ਤਾਂ ਮੈਂ ਖੁੱਲ ਗਈ।
ਸਾਲੇ ਨੇ ਗੰਦ ਪਾ ਰੱਖਿਆ। ਲਾਈ ਮੜਾ ਥਾਣੇਦਾਰ ਨੂੰ ਫੋਨ, ਇਹਨੂੰ ਤਾਂ ਮੈਂ ਦਿਖਾਉਂ ਪੰਜੀ ਦਾ ਪਾਉਣਾ।
ਮੈਂ ਲਾਉਣਾ ਜੀ ਥਾਣੇਦਾਰ ਨੂੰ ਫੋਨ।
ਮੇਰੀ ਗੱਲ ਸੁਣ ਲੈ, ਹੈ ਉਹਦੇ ਤਾਂ ਮੇਰੇ ਕੋਲ ਸੱਦੇ ਲੈ ਕੇ ਆਉਂਦਾ ਸੀ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਤੈਨੂੰ ਕਿਹਾ ਤੀ ਨਾ ਆਏਗੀ ਜਾੜ ਥੱਲੇ, ਹੁਣ ਮਸਲਾਂਗੇ ਤੈਨੂੰ, ਹੁਣ ਹੁਣ ਲੱਗੂ ਪਤਾ ਤੈਨੂੰ।
ਆਹੋ, ਕੋਈ ਗੱਲ ਨਹੀਂ, ਮੇਰੇ ਨਾਲ ਦੁਸ਼ਮਣੀ ਪਾ ਕੇ ਤੂੰ ਵੀ ਨਹੀਂ ਚੰਗਾ ਰਹਿੰਦਾ ਫਿਰ। ਪੋਲਾਂ ਤਾਂ ਮੈਂ ਤੇਰੀਆਂ ਵੀ ਖੋਲ ਕੇ ਛੱਡੂ ਜਿਹੜੀਆਂ ਤੂੰ ਮੁੱਲ ਦੇ ਲਏ ਨੇ ਗਿਆ ਵੋਟਾਂ ਵਾਸਤੇ। ਗੱਲਾਂ ਕਰਦਾ।